ਸੋ ਇਹ ਖਿਆਲ ਰੱਖਿਓ ਬਾਈ ਵੀ ਵੋਟ ਨਾ ਭਈਏ ਦੀ ਬਣਨ ਦਿਓ। ਆ ਪਿਛਲੇ ਪਿੰਡੋਂ ਹੀ ਆਇਆ ਮੈਂ, ਉਹ ਮੁੰਡਾ ਕਹਿੰਦਾ ਭਾਈ ਹੋਰ ਮੈਂ ਕੰਮ ਕਰਦਾ, ਭਈਆਂ ਨੇ ਮੇਰੀ ਪੱਗ ਲਾਹਤੀ, ਪੁਲਿਸ ਨੇ ਰਾਜੀਨਾਮਾ ਕਰਾਤਾ ਤੇ ਉੱਠ ਕੇ ਕੋਈ ਨਾਲ ਨਹੀਂ ਤੁਰਿਆ ਉਹਦੇ। ਆਪਾਂ ਆਪਣੇ ਬੰਦੇ ਨਾਲ ਨਹੀਂ ਖੜਦੇ। ਭਈਆ ਇੱਕ ਛੇੜ ਲਿਓ ਬਾਈ, ਪੰਜਾਹ ਭਈਏ ਮਿੰਟਾਂ 'ਚ ਇਕੱਠੇ ਹੋ ਜਾਂਦੇ ਆ ਭਰਿੰਡਾਂ ਵਾਂਗੂ। ਸਾਡੇ ਬੰਦੇ ਨੂੰ ਭਈਏ ਕੁੱਟਦੇ ਹੁੰਦੇ ਆ। ਆ ਕਿੰਨੀਆਂ ਵੀਡੀਓ ਆਈਆਂ ਦਾਣਾ ਮੰਡੀਆਂ ਦੀਆਂ, ਕਿੰਨੇ ਭਈਏ ਕੁੱਟ ਰਹੇ ਆਪਣੇ ਬੰਦਿਆਂ ਨੂੰ। ਆਪਣੇ ਬੰਦੇ ਖੜ ਕੇ ਤਮਾਸ਼ਾ ਦੇਖਦੇ ਹੁੰਦੇ ਆ ਜਾਂ ਵੀਡੀਓ ਬਣਾਉਂਦੇ ਹੁੰਦੇ ਆ। ਸੋ ਆਪਣੇ ਬੰਦਿਆਂ ਨਾਲ ਖੜਿਆ ਕਰੋ ਬਾਈ। ਇੱਕ ਬੇਨਤੀ ਹੋਰ ਆ ਪਿੰਡ ਵਾਲਿਓ, ਜ਼ਮੀਨਾਂ ਨਾ ਬਾਈ ਆਪਣੀਆਂ ਵੇਚਿਓ। ਮੈਂ ਬਹੁਤ ਚਿਰ ਤੋਂ ਇਹ ਹੋਕਾ ਦੇ ਰਿਹਾ, ਪ੍ਰਚਾਰ ਕਰ ਰਿਹਾ ਪਿੰਡ ਪਿੰਡ ਜਾ ਕੇ ਵੀ ਜ਼ਮੀਨ ਨਾ ਵੇਚੋ। ਤੁਹਾਨੂੰ ਕੋਈ ਪੰਜਾਹ ਕਰੋੜ ਵੀ ਕਿੱਲਾ ਦੇਵੇ, ਜ਼ਮੀਨਾਂ ਨਾ ਵੇਚੋ ਬਾਈ। ਦੁਨੀਆ ਦੇ ਉੱਤੇ ਦੋ ਚੀਜ਼ਾਂ ਦੀ ਕੀਮਤ ਹੈ, ਇੱਕ ਧਰਤੀ ਤੇ ਦੂਜਾ ਸਿਉਣਾ। ਸੋਡੀ ਧਰਤੀ ਦੇ ਉੱਤੇ ਪੂਰੀ ਦੁਨੀਆ ਦੀ ਅੱਖ ਹੈ। ਉਹਦੇ ਦੋ ਵੱਡੇ ਕਾਰਨ ਹੈ। ਪਹਿਲਾ ਵੱਡਾ ਕਾਰਨ ਹੈ, ਤੁਹਾਡੇ ਕੋਲੇ ਉਹ ਧਰਤੀ ਆ ਦੁਨੀਆ ਦੀ ਜਿਹੜੀ ਸੌ ਮਣ ਦਾਣੇ ਪੈਦਾ ਕਰਦੀ ਹੈ। ਦੁਨੀਆ 'ਚ ਕਿਤੇ ਪੰਜਾਹ ਮਣ ਤੋਂ ਵੱਧ ਦਾਣੇ ਨਹੀਂ ਪੈਦਾ ਹੁੰਦੇ। ਕਿਤੇ ਬਰਫ਼ ਮਾਰ ਜਾਂਦੀ ਹੈ ਛੇ ਮਹੀਨੇ, ਕਿਤੇ ਸੋਕਾ, ਕਿਤੇ ਹੜ੍ਹ ਪਾਣੀ ਆ ਜਾਂਦਾ।
ਬਾਈ ਜੀ ਫੇਰ ਲਾਉਣਾ।
ਤੇ ਦੂਜਾ ਵੱਡਾ ਕਾਰਨ ਹੈ, ਦੁਨੀਆ ਦੇ ਉੱਤੇ ਤੀਜੀ ਸੰਸਾਰ ਜੰਗ ਭੋਜਨ ਤੇ ਪਾਣੀ ਪਿੱਛੇ ਹੋਣੀ ਹੈ। ਭੋਜਨ ਥੁੜ ਪੈਣੀ ਆ, ਕਾਲ ਪੈਣਾ, ਪਾਣੀ ਨੇ ਮੁੱਕਣਾ। ਤੁਹਾਡੇ ਕੋਲੇ ਦੋਨੇ ਚੀਜ਼ਾਂ ਹੈਗੀਆਂ। ਇਸੇ ਕਰਕੇ ਪੂਰੀ ਦੁਨੀਆ ਦੀ ਅੱਖ ਤੁਹਾਡੀ ਜ਼ਮੀਨ ਤੇ ਹੈ। ਮੈਂ ਮਲੇਰਕੋਟਲੇ ਗਿਆ, ਪਟਵਾਰ ਯੂਨੀਅਨ ਦਾ ਮੈਨੂੰ ਪ੍ਰਧਾਨ ਮਿਲਿਆ ਉੱਥੇ ਪਟਵਾਰੀਆਂ ਦਾ। ਕਹਿੰਦਾ ਲੱਖੇ ਇਸ ਵੇਲੇ ਰਜਿਸਟਰੀਆਂ ਹੋ ਰਹੀਆਂ ਜਿਹੜੀਆਂ ਜ਼ਮੀਨਾਂ ਦੀਆਂ, ਧੜਾ ਧੜ ਜ਼ਮੀਨਾਂ ਵਿਕ ਰਹੀਆਂ ਨੇ ਪੰਜਾਬ ਦੇ ਵਿੱਚ, ਬਾਹਰਲੀਆਂ ਕੰਪਨੀਆਂ ਕਰ ਰਹੀਆਂ। ਬਿਲ ਗੇਟਸ ਵਰਗਿਆਂ ਨੇ, ਅੰਬਾਨੀਆਂ ਅਡਾਨੀਆਂ ਨੇ ਲੱਖਾਂ ਏਕੜ ਪੈਲੀ ਪੂਰੀ ਦੁਨੀਆ ਤੇ ਖਰੀਦ ਲਈ। ਦੂਰ ਨਾ ਜਾਓ, ਨੇੜੇ ਆ ਜਾਓ, ਬਠਿੰਡੇ ਦੇ ਵਿੱਚ ਭੱਚੋ ਮੰਡੀ ਆਦੇਸ਼ ਹਸਪਤਾਲ ਦੇ ਸਾਹਮਣੇ ਸੌ ਏਕੜ ਪੈਲੀ ਕਿਸੇ ਪ੍ਰਾਈਵੇਟ ਕੰਪਨੀ ਨੇ ਖਰੀਦ ਕੇ ਰੱਖੀ ਹੋਈ ਆ ਬਾਈ, ਤਿੰਨ ਸਾਲ ਹੋ ਗਏ ਵਿਹਲੀ ਪਈ ਹੈ। ਉਹ ਕਮਲੇ ਤਾਂ ਹੈ ਨਹੀਂ ਵੀ ਦਸ ਕਰੋੜ ਕੋਈ ਮੰਗਦਾ ਉਹ ਪੰਦਰਾਂ ਕਰੋੜ ਦਿੰਦੇ ਆ, ਕੋਈ ਪੰਦਰਾਂ ਮੰਗਦਾ ਵੀਹ ਦਿੰਦੇ ਆ। ਵੀ ਅਰਬਾਂ ਰੁਪਈਆਂ ਦੀ ਜ਼ਮੀਨ ਖਰੀਦ ਖਰੀਦ ਕੇ ਵਿਹਲੀ ਛੱਡੀ ਜਾਂਦੇ ਆ। ਅਗਲੇ ਨੂੰ ਪਤਾ ਹੈ ਆ ਜਿੰਨੇ ਹਾਈਵੇ ਨਿਕਲ ਰਹੇ ਆ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ, ਇਧਰੋਂ ਵਾਹਗਾ ਬਾਰਡਰ ਨਾਲ ਜੋੜਤੇ, ਇਧਰੋਂ ਹੁਸੈਨੀ ਵਾਲਾ, ਉਧਰੋਂ ਕਾਂਡਲਾ ਗੁਜਰਾਤ, ਬੰਗਾਲ ਦੀਆਂ ਬੰਦਰਗਾਹਾਂ ਨਾਲ ਜੋੜਤੇ। ਚੀਨ ਤੋਂ ਲੈ ਕੇ ਯੂਰਪ ਤੱਕ ਸੜਕ ਵੀ ਬਣ ਗਈ, ਚੀਨ ਤੋਂ ਲੈ ਕੇ ਯੂਰਪ ਤੱਕ ਰੇਲ ਦੀ ਲੀਹ ਵੀ ਵਿਛ ਗਈ। ਇਹ ਵਪਾਰ ਲਾਂਘਾ ਖੁੱਲ ਕੇ ਸੜਕਾਂ ਰਾਹੀਂ ਹੋਣਾ, ਰੇਲਾਂ ਰਾਹੀਂ ਹੋਣਾ। ਜਿੱਦੇ ਲਾਂਘਾ ਖੁੱਲ ਗਿਆ ਪੰਜਾਬ ਦੀ ਧਰਤੀ ਦੇ ਉੱਤੇ, ਜੇ ਗਿੱਠ ਥਾਂ ਕਿਸੇ ਵੀ ਕੀਮਤ ਉੱਤੇ ਭਾਲਿਆ ਥਿਆ ਗਿਆ, ਮੈਨੂੰ ਕਿਹੋ ਨਹੀਂ ਕਿਹੋ ਨਾ। ਜਿਹੜੇ ਮੁੰਡੇ ਅੱਜ ਨੌਜਵਾਨ ਕਹਿੰਦਾ ਬਾਪੂ ਵੇਚ ਦੇ ਕਿੱਲਾ ਕੈਨੇਡਾ ਜਾਣਾ, ਵੇਚ ਦੇ ਦੋ ਕਿੱਲੇ ਅਮਰੀਕਾ ਜਾਣਾ, ਜਿਹੜੇ ਪੱਚੀ ਪੱਚੀ ਤੀਹ ਤੀਹ ਚਾਲੀ ਚਾਲੀ ਲੱਖ ਦੇ ਕਿੱਲੇ ਵੇਚ ਕੇ ਜਾ ਰਹੇ ਹੋ, ਇੱਥੇ ਉਹ ਚਾਲੀ ਲੱਖ ਦਾ ਗਿੱਠ ਥਾਂ ਵੀ ਨਹੀਂ ਮਿਲਣਾ ਬਾਈ। ਤੁਹਾਡੇ ਪਿੰਡੋਂ ਗਏ ਹੋਣੇ ਆ ਬਾਈ, ਕਿਸੇ ਨੇ ਆ ਕੇ ਵਾਪਸ ਜ਼ਮੀਨ ਲਈ ਹੈ?
ਵੇਚੀ ਹੈ, ਲਈ ਕਿਸੇ ਨੇ ਨਹੀਂ, ਲਈ ਨਹੀਂ ਹੁੰਦੀ। ਉਧਰ ਵੀਹ ਸਾਲ ਕੰਮ ਕਰਕੇ ਨਹੀਂ ਕਿੱਲਾ ਲੈ ਹੋਣਾ ਬਾਈ। ਇਹ ਪੈਲੀ ਦੀ ਕੀਮਤ ਤਾਂ ਇੰਨੀ ਲਾ ਦੇਣਗੇ ਵੀ ਇੱਕ ਕਿੱਲਾ ਦੇ ਦਿਓ, ਫੁੱਟ ਫੁੱਟ ਮਿੱਟੀ ਪੱਟ ਲਓ, ਜਿੰਨੀ ਮਿੱਟੀ ਜੋਖ ਲਓਗੇ ਉਹਨੇ ਬਰਾਬਰ ਪੈਸੇ ਤੋਲ ਦਿੰਦੇ ਆ। ਸਭ ਤੋਂ ਪਹਿਲਾਂ ਜ਼ਮੀਨ ਵਿਕੀ ਖਰੜ ਮੋਹਾਲੀ ਦਾ ਏਰੀਆ, ਲੋਕਾਂ ਨੇ ਕਲੋਨੀਆਂ ਕੱਟੀਆਂ, ਆਪਣੇ ਲੋਕਾਂ ਨੇ ਪੱਚੀ ਪੱਚੀ ਕਰੋੜ ਦੇ ਕਿੱਲੇ ਵੇਚਤੇ। ਕਿਸੇ ਵੱਡਾ ਘਰ ਪਾ ਲਿਆ, ਵੱਡੀ ਗੱਡੀ ਲੈ ਲਈ। ਦਸਾਂ ਸਾਲਾਂ ਦੇ ਵਿੱਚ ਮਲੰਗ ਹੋ ਕੇ ਸੜਕਾਂ ਤੇ ਆ ਗਏ, ਘਰ ਵੀ ਵਿਕ ਗਏ ਤੇ ਕੋਠੀਆਂ ਕਾਰਾਂ ਸਭ ਕੁਝ ਵਿਕ ਗਿਆ। ਆ ਫਿਲਮ ਆਈ ਹੈ ਇੱਕ ਭੋਲੇ ਓਏ, ਸੁਣੀ ਆ? ਭੋਲੇ ਓਏ ਫਿਲਮ ਆਈ ਹੈ। ਉਹ ਭੋਲੇ ਓਏ ਫਿਲਮ ਇਸੇ ਤੇ ਹੀ ਹੈ ਵੀ ਕਿਵੇਂ ਜਿਹਨੇ ਜ਼ਮੀਨ ਵੇਚੀ ਆਪਦੀ, ਆਪਦੀ ਕੋਈ ਜ਼ਮੀਨ ਦੇ ਉੱਤੇ ਬਣੇ ਹੋਏ ਮਾਲ ਦੇ ਵਿੱਚ ਬਣੀ ਹੋਈ ਦੁਕਾਨ ਦੇ ਉੱਤੇ ਕਿਵੇਂ ਉਹ ਜ਼ਮੀਨ ਦਾ ਮਾਲਕ ਚੌਕੀਦਾਰ ਬਣਦਾ। ਜ਼ਮੀਨ ਤੇ ਸਿਆਉਣਾ ਬੰਦੇ ਨੂੰ ਕੋਈ ਗੱਲ ਕਹਿੰਦੇ ਆ ਵੀ ਤੂੰ ਬਿਮਾਰ ਹੋ ਕੇ ਮੰਜੇ ਤੇ ਪੈ ਗਿਆ ਠਾ ਲਾਂਗੇ, ਤੂੰ ਜੇਲ੍ਹ 'ਚ ਫਸ ਗਿਆ ਕਢਾ ਲਾਂਗੇ, ਜੇ ਅਸੀਂ ਗਹਿਣੇ ਬੈ ਪੈ ਗਏ ਛਡਾਏ ਕਢਾਏ ਨਹੀਂ ਜਾਣੇ ਬਾਈ। ਜੇ ਚਾਰ ਤੋਂ ਪੰਜ ਸਾਲ ਪੰਜਾਬ ਦੇ ਲੋਕ ਆਪਣੀਆਂ ਜ਼ਮੀਨਾਂ ਸਾਂਭ ਕੇ ਰੱਖ ਗਏ ਨਾ, ਯਾਦ ਰੱਖਿਓ ਪੰਜਾਬ ਪੂਰੀ ਦੁਨੀਆ ਤੇ ਰਾਜ ਕਰੂ, ਲਿਖਾ ਕੇ ਲੈ ਲਿਓ। ਇਹ ਧਰਤੀ ਬਾਈ ਆਪਾਂ ਏਡੇ ਏਡੇ ਧਾੜਵੀ ਹਮਲਾਵਰ ਆਏ ਇਹ ਧਰਤੀ ਤੇ ਕਬਜ਼ਾ ਕਰਨ, ਆਪਾਂ ਮੂੰਹ ਭੰਨ ਕੇ ਮੋੜਦੇ ਰਹੇ ਹਾਂ, ਨਾ ਦਾਅਵਾ ਛੱਡਿਆ ਨਾ ਕਬਜ਼ਾ ਛੱਡਿਆ, ਪਰ ਅੱਜ ਬਹੁਤ ਸੌਖਾ ਛੱਡ ਰਹੇ ਹਾਂ। ਚਾਲੀ ਤੀਹ ਸਾਲ ਪਹਿਲਾਂ ਦੁਆਬਾ ਖਾਲੀ ਹੋ ਗਿਆ ਸਾਰਾ, ਹੁਣ ਮਾਝਾ ਤੇ ਮਾਲਵਾ ਚੜ੍ਹ ਚੱਲੇ। ਤੁਹਾਡੇ ਕਿੰਨੇ ਕੁ ਬਾਗੇ ਬਾਈ? ਡੇਢ ਸੌ ਗਿਆ, ਬਾਕੀ ਆ ਤਿਆਰੀ ਹੋਣੀ ਆ ਸਾਰਿਆਂ ਦੀ। ਹਾਂ, ਮੈਂ ਪੰਜਾਬੀ ਬੋਲੀ ਲੜਾਈ ਲੜਦਿਆਂ ਲੜਦਿਆਂ ਮੈਨੂੰ ਕਈ ਸਾਲ ਹੋ ਗਏ। ਪੰਦਰਾਂ ਦੇ ਵਿੱਚ ਮੈਂ ਬੋਰਡਾਂ ਤੇ ਰੰਗ ਮਾਰਤੇ ਸੀਗੇ, ਜਿੱਥੇ ਹਿੰਦੀ ਉੱਤੇ ਸੀ, ਅੰਗਰੇਜ਼ੀ ਉੱਤੇ ਸੀ, ਪੰਜਾਬੀ ਥੱਲੇ ਸੀ। ਪੰਦਰਾਂ ਸੋਲਾਂ ਮੁਕੱਦਮੇ ਦਰਜ ਹੋਏ, ਛੇ ਮਹੀਨੇ ਜੇਲ੍ਹ ਵੀ ਕੱਟ ਕੇ ਆਇਆ। ਸਕੂਲਾਂ 'ਚ ਮੇਰਾ ਰੌਲਾ ਪੈਂਦਾ ਰਹਿੰਦਾ, ਮੈਂ ਜਾਂਦਾ ਰਹਿੰਦਾ ਸਕੂਲਾਂ 'ਚ। ਪਿੱਛੇ ਤੁਸੀਂ ਵੀਡੀਓ ਦੇਖੀ ਹੋਣੀ, ਸਕੂਲ ਦੇ ਪ੍ਰਿੰਸੀਪਲ ਨੂੰ ਪੰਜਾਬੀ ਨਹੀਂ ਆਉਂਦੀ, ਜਵਾਕਾਂ ਨੂੰ ਬੋਲਣ ਨਹੀਂ ਦਿੰਦਾ। ਪੰਜਾਬ ਦੇ ਅੰਦਰ ਪੰਜਾਬੀ ਬੋਲਣ ਤੇ ਜੁਰਮਾਨਾ ਹੋਵੇ, ਪਾਬੰਦੀ ਹੋਵੇ, ਐਦੂ ਵੱਡੇ ਮਾੜੇ ਹਾਲਾਤ ਸਾਡੇ ਕੀ ਹੋ ਸਕਦੇ। ਉਥੋਂ ਮੈਨੂੰ ਪੁਲਿਸ ਨੇ ਫੜ ਲਿਆ, ਬਠਿੰਡੇ ਲਿਆਏ। ਏਡੀਜੀਪੀ ਕਹਿੰਦਾ ਰਾਤ ਨੂੰ, ਮੈਂ ਲੱਖਿਆ ਜੇ ਸਕੂਲ 'ਚ ਗਿਆ ਪਰਚਾ ਦੇਵਾਂਗੇ। ਮੈਂ ਜੀ ਪਹਿਲਾਂ ਚੱਲਦੇ ਆ, ਪੰਦਰਾਂ ਸੋਲਾਂ ਹੋਰ ਦੇ ਦਿਓ, ਪਰ ਮੈਂ ਸਕੂਲ ਜਾਊਂ। ਕਹਿੰਦਾ ਕਿਉਂ ਪੰਗੇ ਲੈਣਾ, ਅਸੀਂ ਉਹ ਹੱਲ ਕਰ ਦੇਣਾ, ਤੈਨੂੰ ਲੋੜ ਹੀ ਨਹੀਂ ਪੈਣੀ। ਮੈਂ ਕੀ ਹੱਲ ਕਰੋਗੇ? ਕਹਿੰਦਾ ਸਕੂਲ ਪੜ੍ਹਦੇ ਜਵਾਕਾਂ ਤੋਂ ਉਹਨਾਂ ਦੇ ਮਾਂ ਪਿਓ ਤੋਂ ਅਰਜ਼ੀ ਦਵਾ ਦੇ ਅਸੀਂ ਕਾਰਵਾਈ ਕਰ ਦਿਆਂਗੇ। ਮੈਂ ਬਾਈ ਦੂਜੇ ਦਿਨ ਗਿਆ, ਜਵਾਕਾਂ ਨੂੰ ਨੰਬਰ ਲਏ, ਪੰਜਾਹ ਸੱਠ ਬੰਦਿਆਂ ਨੂੰ ਫੋਨ ਕੀਤਾ। ਮੈਂ ਕਿਹਾ ਆਪਾਂ ਡੀਸੀ ਬਠਿੰਡੇ ਕੋਲ ਜਾਣਾ ਇਕੱਠੇ ਹੋ ਕੇ। ਬਾਰਾਂ ਤੇਰਾਂ ਸੌ ਜਵਾਕ ਪੜ੍ਹਦਾ ਬਾਈ ਸਕੂਲ 'ਚ, ਤੇ ਬਾਰਾਂ ਤੇਰਾਂ ਬੰਦੇ ਮੇਰੇ ਨਾਲ ਨਹੀਂ ਤੁਰੇ। ਆਹ ਸਾਡੇ ਹਾਲਾਤ ਨੇ। ਆ ਉਰੇ ਉੱਠ ਕੇ ਉਰੇ ਆਇਓ, ਆ ਬੈਠੇ ਚਾਰੇ ਪੰਜੇ, ਤੁਸੀਂ ਵੀ ਆ ਜਾਓ, ਸਾਰੇ ਆ ਜਾਓ ਬਾਈ, ਸਾਰੇ ਆ ਜਾਓ। ਆਪਾਂ ਦੇਖੀਏ ਤਾਂ ਸਹੀ ਨਾ ਵੀ ਕਿੱਥੇ ਜੇ ਖੜੇ ਆ ਆਪਾਂ। ਕਿੱਥੇ ਪੜ੍ਹਦਾ ਪੁੱਤ?
ਮੈਂ ਐਸਪਾਇਰ ਸਕੂਲ ਗੋਬਿੰਦਗੜ੍ਹ।
ਕਿੱਥੇ ਤੂੰ ਪੁੱਤ ਕਿੱਥੇ ਪੜ੍ਹਦਾ?
ਮੈਂ ਵੀ ਉੱਥੇ ਪੜ੍ਹਦਾ। ਖੁਸ਼ਾ ਪੜ੍ਹਦਾ। ਸਿਮਿੰਗ।
ਉਨਾਨਵੇਂ ਪੰਜਾਬੀ ਚ,
ਨਾ।
ਉਨਾਸੀ, ਉਨੱਤਰ, ਉਨੱਤਰ, ਉਣੰਜਾ। ਪਤਾ ਹੀ ਨਹੀਂ, ਪਤਾ ਹੀ ਨਹੀਂ ਬਾਈ, ਪੰਜਾਬੀ 'ਚ ਨਹੀਂ ਪਤਾ। ਹੁਣ ਮੈਨੂੰ ਇੱਕ ਗੱਲ ਧਿਆਨ ਮਾਰੋ, ਆਪਾਂ ਆਪਣੀ ਬਰਬਾਦੀ ਤੇ ਹੱਸਦੇ ਆਂ ਬਾਈ, ਇਹ ਸਾਡੀ ਬਰਬਾਦੀ ਹੈ। ਸੁਣ ਲਓ ਧਿਆਨ ਨਾਲ। ਸਕੂਲ ਦਾ ਨਾਂ ਗੁਰੂ ਤੇਗ ਬਹਾਦਰ ਸਕੂਲ, ਸਕੂਲ ਦਾ ਨਾਂ ਗੁਰੂ ਨਾਨਕ ਪਬਲਿਕ ਸਕੂਲ, ਸਕੂਲ ਦਾ ਨਾਂ ਗੁਰੂ ਗੋਬਿੰਦ ਸਿੰਘ ਸਕੂਲ, ਮਾਤਾ ਸਾਹਿਬ ਕੌਰ ਸਕੂਲ, ਅਕਾਲ ਅਕੈਡਮੀ ਤੁਹਾਡੇ ਇੱਥੇ ਕੋਲਿਆਂ ਵਾਲੀ ਪਿੰਡ ਨੇੜੇ ਹੀ ਹੈ। ਮੈਂ ਮਾਣੀ ਖੇੜੇ ਗਿਆ, ਮੈਨੂੰ ਮੁੰਡਾ ਕਹਿੰਦਾ ਬਾਈ ਮੈਡਮ ਪ੍ਰਿੰਸੀਪਲ ਹੈ ਤੇ ਪੰਜਾਬੀ ਬੋਲਣ ਨਹੀਂ ਦਿੰਦੀ। ਮੈਂ ਫੋਨ ਲਾ ਲਿਆ, ਮੁੱਕਰਦੀ, ਕਹਿੰਦੀ ਇਹ ਤਾਂ ਗੱਲ ਹੀ ਨਹੀਂ ਕੋਈ। ਮੈਂ ਬਾਈ ਕਿਵੇਂ ਪੜ੍ਹਾਉਂਦੇ ਆ? ਕਹਿੰਦਾ ਖੂਹ ਨੂੰ ਕੂਆਂ ਕਹਿਣ ਲਾਤਾ, ਖੁਰਕ ਨੂੰ ਖੁਜਲੀ ਕਹਿਣ ਲਾਤਾ, ਕੰਧ ਨੂੰ ਦੀਵਾਰ ਕਹਿਣ ਲਾਤਾ, ਉੱਤੇ ਥੱਲੇ ਨੂੰ ਉੱਪਰ ਨੀਚੇ ਕਹਿਣ ਲਾਤਾ। ਸਕੂਲਾਂ ਦੇ ਨਾਂ ਸਾਡੇ ਗੁਰੂਆਂ ਦੇ ਨਾਂ ਤੇ ਐ, ਸਿਰਾਂ ਤੇ ਜੂੜੇ ਐ, ਦਮਾਲੇ ਐ, ਗਲਾਂ 'ਚ ਗਾਤਰੇ ਐ। ਦੱਸੋ ਜੇ ਊੜਾ ਮਰ ਗਿਆ, ਗਾਤਰੇ, ਜੂੜੇ, ਦਮਾਲੇ, ਦਸਤਾਰਾਂ ਜਿਉਂਦੀਆਂ ਰਹਿਣਗੀਆਂ? ਮੈਂ ਨਹੀਂ ਕਹਿੰਦਾ ਅੰਗਰੇਜ਼ੀ ਨਾ ਪੜ੍ਹਾਓ, ਜਿੱਥੇ ਮਰਜ਼ੀ ਪੜ੍ਹਾ ਲਓ, ਅੰਗਰੇਜ਼ੀ ਸਮੇਂ ਦੀ ਲੋੜ ਆ ਬਾਈ। ਜਿੰਨੀਆਂ ਮਰਜ਼ੀ ਜ਼ਬਾਨਾਂ ਆਪਣੇ ਬੱਚਿਆਂ ਨੂੰ ਸਿਖਾਓ। ਮੈਂ ਕਿਸੇ ਬੋਲੀ ਦੇ ਖਿਲਾਫ ਨਹੀਂ, ਮੈਂ ਖੁਦ ਡਿਪਲੋਮਾ ਕੀਤਾ ਉਰਦੂ ਦਾ। ਮੈਂ ਨਹੀਂ ਕਹਿੰਦਾ ਫਲਾਨੀ ਬੋਲੀ ਮਾੜੀ ਹੈ, ਫਲਾਨੀ ਬੋਲੀ ਮਾੜੀ ਹੈ, ਬੋਲੀਆਂ ਸਾਰੀਆਂ ਚੰਗੀਆਂ ਹੁੰਦੀਆਂ, ਪਰ ਜੇ ਮਾਂ ਨਾਲੋਂ ਟੁੱਟ ਕੇ, ਜੜ ਨਾਲੋਂ ਟੁੱਟ ਕੇ ਜਿਉਂਦੇ ਕਿਵੇਂ ਰਹੋਗੇ ਯਾਰ? ਦੱਸੋ ਪਿੰਡ ਵਾਲਿਓ, ਕਸੂਰ ਇਹਨਾਂ ਦਾ, ਮਾਂ ਪਿਓ ਦਾ ਬਾਈ। ਤੁਸੀਂ ਕਿਸੇ ਨੇ ਸਕੂਲ 'ਚ ਜਾ ਕੇ ਪੁੱਛਿਆ ਵੀ ਸਾਡੇ ਜਵਾਕ ਨੂੰ ਏਕਾ ਦੂਆ ਸੌ ਤੱਕ ਕਿਉਂ ਨਹੀਂ ਆਉਂਦਾ? ਦਸਵੀਂ 'ਚ ਪੜ੍ਹਦੇ ਜਵਾਕ ਨੂੰ ਪਿੰਡ ਦਾ ਨਾਂ ਨਹੀਂ ਸਹੀ ਲਿਖਣਾ ਆਉਂਦਾ, ਕਦੇ ਬਿਹਾਰੀ ਛੱਡ ਗਿਆ, ਕਦੇ ਸਿਹਾਰੀ ਛੱਡ ਗਿਆ, ਕਦੇ ਔਂਕੜ, ਕਦੇ ਦਲੈਂਕੜ ਭੁੱਲ ਗਿਆ। ਪਹਾੜੇ ਕਿਉਂ ਨਹੀਂ ਆਉਂਦੇ? ਕਿਸੇ ਬੰਦੇ ਨੇ ਆਪਣੇ ਜਵਾਕ ਦੀ ਘਰੇ ਆਏ ਦੀ ਕਾਪੀ ਖੋਲ ਕੇ ਦੇਖੀ ਹੈ ਵੀ ਕੀ ਪੜ੍ਹਾਉਂਦੇ ਆ, ਕੀ ਲਿਖਾਉਂਦੇ ਆ? ਕਿਤਾਬ ਖੋਲੀ ਹੈ, ਕਿਹੜਾ ਇਤਿਹਾਸ ਪੜ੍ਹਾਉਂਦੇ ਆ? ਦੱਸੋ ਬਾਈ।
ਜਿੱਥੇ ਤੁਹਾਡੀਆਂ ਨਸਲਾਂ ਤਿਆਰ ਹੋ ਰਹੀਆਂ ਆ, ਨਸਲਾਂ ਤੁਹਾਡੀਆਂ ਜਿਹੜੀਆਂ ਨਸਲਾਂ ਨੇ, ਜਿਹੜੀਆਂ ਪੀੜ੍ਹੀਆਂ ਨੇ, ਇਹ ਕੌਮ ਦਾ ਭਾਰ ਆਪਣੇ ਮੋਢਿਆਂ ਤੇ ਚੱਕਣਾ, ਇਹ ਵਿਰਾਸਤ ਨੂੰ ਅੱਗੇ ਸਾਂਭਣਾ, ਉਹਦਾ ਪਤਾ ਹੀ ਨਹੀਂ ਉਹ ਕੀ ਪੜ੍ਹੀ ਜਾਂਦੇ, ਉਹ ਕੀ ਸਿੱਖੀ ਜਾਂਦੇ, ਉਹ ਕਿੱਥੇ ਜੁੜੀ ਜਾਂਦੇ ਆ। ਆ ਲੀਡਰਾਂ ਦੀਆਂ ਰੈਲੀਆਂ, ਆ ਬਾਦਲਾਂ ਦੀ ਰੈਲੀ ਤੇ ਚਲੋ ਵੀ ਟਰੈਕਟਰ ਲੈ ਕੇ ਚੱਕ ਦੋ ਉਧਰ ਨੂੰ, ਆ ਕਾਂਗਰਸੀ ਰੈਲੀ ਆ ਚਲੋ ਉਧਰ ਨੂੰ ਬੱਸਾਂ ਭਰ ਕੇ, ਅੱਜ ਆਮ ਆਦਮੀ ਵਾਲੇ ਚਲੋ ਬਈ। ਜਿੱਥੇ ਆਹ ਤਿਆਰ ਹੋ ਰਹੇ ਨੇ ਯਾਰ, ਉੱਥੇ ਪਤਾ ਹੀ ਨਹੀਂ ਕਰਨਗੇ ਬਾਈ। ਜਿਉਂਦੇ ਰਵਾਂਗੇ, ਲੱਗਦਾ ਕੋਈ ਚਾਂਸ? ਬੋਲੀ ਕੀ ਹੁੰਦੀ ਆ? ਬੋਲੀ ਬੋਲ ਚਾਲ ਦੀ ਭਾਸ਼ਾ ਨੂੰ ਬੋਲੀ ਨਹੀਂ ਕਹਿੰਦੇ ਬਾਈ। ਜਦੋਂ ਕਿਸੇ ਕੌਮ ਦੀ ਬੋਲੀ ਮਰਦੀ ਹੈ, ਕਿੱਸੇ, ਕਹਾਣੀਆਂ, ਗੀਤ, ਸੰਗੀਤ, ਸਾਹਿਤ, ਵਿਰਸਾ, ਇਤਿਹਾਸ ਮਰ ਜਾਂਦਾ ਹੈ। ਉਹ ਕੌਮ ਦਾ ਨਾਮੋ ਨਿਸ਼ਾਨ ਦੁਨੀਆ ਤੋਂ ਮਿਟ ਜਾਂਦਾ ਹੈ, ਉਹਦਾ ਵਜੂਦ ਮਰ ਜਾਂਦਾ ਉਸ ਕੌਮ ਦਾ। ਪੰਜਾਬੀ ਦਾ ਸਥਾਨ ਬਹੁਤ ਉੱਚਾ ਬਾਈ, ਦਸਵੇਂ ਨੰਬਰ ਤੇ ਆ ਪੰਜਾਬੀ। ਸਤਾਹਠ ਸੌ ਬੋਲੀ ਦੇ ਵਿੱਚੋਂ ਚੌਦਾਂ ਕਰੋੜ ਬੰਦਾ ਪੰਜਾਬੀ ਬੋਲਦਾ ਪੂਰੀ ਦੁਨੀਆ 'ਚ, ਬੜਾ ਉੱਚਾ ਥਾਂ ਸਾਡਾ। ਤੇ ਯੂਨੈਸਕੋ ਨੇ ਰਿਪੋਰਟ ਪਤਾ ਕੀ ਦਿੱਤੀ ਹੈ? ਯੂਨੈਸਕੋ ਕਹਿੰਦੀ ਹੈ ਵੀ ਇੱਕੀਵੀਂ ਸਦੀ ਤੱਕ ਜਾਂਦਿਆਂ ਜਾਂਦਿਆਂ, ਯੂਨੈਸਕੋ ਦੁਨੀਆ ਦੀ ਏਜੰਸੀ ਜਿਹੜੀ ਖੋਜਾਂ ਕਰਦੀ ਹੈ, ਸਰਵੇ ਕਰਦੀ ਹੈ, ਉਹ ਕਹਿੰਦੀ ਇੱਕੀਵੀਂ ਸਦੀ ਦੇ ਬੀਤਦਿਆਂ ਬੀਤਦਿਆਂ ਜਿਹੜੀਆਂ ਬੋਲੀਆਂ ਨੇ ਲੋਪ ਹੋਣਾ, ਮਰਨਾ, ਖਤਮ ਹੋਣਾ, ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਖਤਮ ਹੋਣ ਵੱਲ ਵੱਧ ਰਹੇ ਆ, ਪਰ ਸਾਨੂੰ ਕੋਈ ਪਰਵਾਹ ਨਹੀਂ ਆ। ਇਸੇ ਕਰਕੇ ਵੀ ਆਪਣੇ ਲੋਕਾਂ ਨੂੰ ਸ਼ੀਸ਼ਾ ਦਿਖਾਉਣ ਲਈ ਬੰਗਾਲ ਗਿਆ, ਦੱਖਣ ਚ ਗਿਆ, ਤਾਮਿਲਨਾਡੂ, ਕਰਨਾਟਕਾ, ਕੇਰਲਾ, ਆਂਧਰਾ, ਤੇਲੰਗਾਨਾ। ਸ਼ਾਇਦ ਤੁਸੀਂ ਉੱਥੋਂ ਦੀਆਂ ਮੇਰੀਆਂ ਵੀਡੀਓ ਦੇਖੀਆਂ ਹੋਣ ਕਿਸੇ ਨੇ। ਮੈਂ ਵੀਡੀਓ ਬਣਾ ਬਣਾ ਪਾਈਆਂ, ਮੈਂ ਦਫ਼ਤਰਾਂ ਦੇ ਬੋਰਡ, ਸੜਕਾਂ ਦੇ ਬੋਰਡ, ਓਏ ਮਗਰ ਨਾ ਬੋਲੋ ਬਈ, ਹੈਲੋ, ਕਚਹਿਰੀਆਂ ਦੇ ਬੋਰਡ, ਬੈਂਕਾਂ ਦੇ ਬੋਰਡ, ਉਹਨਾਂ ਦੇ ਬੈਂਕਾਂ ਦਾ, ਦਫ਼ਤਰਾਂ ਦਾ, ਕਚਹਿਰੀਆਂ ਦਾ ਕੰਮ ਬੰਗਾਲ 'ਚ ਬੰਗਲਾ ਬੋਲੀ 'ਚ ਹੈ, ਕਰਨਾਟਕਾ ਕੰਨੜ 'ਚ ਹੈ, ਤਾਮਿਲਨਾਡੂ ਤਾਮਿਲ 'ਚ ਹੈ, ਕੇਰਲਾ ਮਲਿਆਲਮ 'ਚ ਹੈ, ਆਂਧਰਾ ਤੇਲੰਗਾਨਾ ਤੇਲਗੂ 'ਚ ਹੈ। ਉਹ ਲੋਕ ਆਪਣੀ ਜਾਨ ਨਾਲੋਂ ਜ਼ਿਆਦਾ ਪਿਆਰ ਕਰਦੇ ਆ ਬਾਈ ਆਪਣੀ ਬੋਲੀ ਨੂੰ। ਮੋਦੀ ਗਿਆ ਤਾਮਿਲਨਾਡੂ, ਸਟਾਲਿਨ ਮੁੱਖ ਮੰਤਰੀ ਆ ਤਾਮਿਲਨਾਡੂ, ਸਟੇਜ ਤੇ ਬੈਠਾ, ਉਹ ਮੋਦੀ ਨੂੰ ਪਤਾ ਕੀ ਬੋਲਿਆ? ਕਹਿੰਦਾ ਮੋਦੀ ਸਾਹਿਬ ਅਸੀਂ ਤਾਮਿਲ ਆ, ਸਾਡੀ ਮਾਂ ਬੋਲੀ ਤਾਮਿਲ ਹੈ, ਸਾਡੀ ਜਾਨ ਨਾਲੋਂ ਜ਼ਿਆਦਾ ਪਿਆਰੀ ਹੈ ਬੋਲੀ, ਸਾਡੇ ਉੱਤੇ ਜਬਰੀ ਹਿੰਦੀ ਨਾ ਥੋਪੋ, ਬਰਦਾਸ਼ਤ ਨਹੀਂ ਕਰਾਂਗੇ। ਇਹ ਹੁੰਦਾ ਬਾਈ ਜਾਗਦੀਆਂ ਕੌਮਾਂ ਦੀ ਨਿਸ਼ਾਨੀ। ਤੇ ਦੁਨੀਆ ਦੇ ਉੱਤੇ ਜਾਗਦੀਆਂ ਕੌਮਾਂ ਜਿਉਂਦੀਆਂ ਰਹਿੰਦੀਆਂ ਨੇ, ਜਿਹੜੀਆਂ ਆਪ ਭਵਿੱਖ ਨੂੰ ਲੈ ਕੇ ਫਿਕਰਮੰਦ ਹੁੰਦੀਆਂ ਨੇ ਵੀ ਭਵਿੱਖ ਕਿੱਧਰ ਨੂੰ ਲੈ ਕੇ ਜਾਣਾ ਹੈ। ਜਿਹੜੀਆਂ ਕੌਮਾਂ ਸਾਡੇ ਵਾਂਗੂ ਸੌਂ ਜਾਂਦੀਆਂ ਨੇ ਘੋੜੇ ਵੇਚ ਕੇ ਲੰਮੀਆਂ ਤਾਣ ਕੇ, ਉਹ ਕੌਮਾਂ ਦੁਨੀਆ ਤੋਂ ਤਬਾਹ ਹੋ ਜਾਂਦੀਆਂ ਨੇ। ਅਸੀਂ ਆਪਣੇ ਪੈਰੋਂ ਆਪ ਮਰ ਰਹੇ ਹਾਂ।
ਸ਼ਾਇਦ ਕਲਕੱਤੇ ਦੇ ਵਿੱਚ ਕਿਸੇ ਨੇ ਮੇਰੀ ਉਹ ਵੀਡੀਓ ਵੀ ਦੇਖੀ ਹੋਵੇ ਜਿੱਥੇ ਇੱਕ ਵਿਚਾਲੇ ਸੜਕ ਦੇ ਘਰ ਪਾਇਆ ਹੋਇਆ। ਅਸੀਂ ਬੰਗਾਲੀ ਬੰਦਿਆਂ ਨੂੰ ਪੁੱਛਿਆ ਵੀ ਸੜਕ ਕੱਢਣ ਵੇਲੇ ਘਰ ਕਿਉਂ ਢਾਇਆ ਬਈ, ਵਿਚਾਲੇ ਕਿਉਂ ਖੜਾ ਕਰ ਰਹੇ? ਉਹ ਕਹਿੰਦਾ ਉੱਨੀ ਸੌ ਚਾਲੀ ਦੇ ਵਿੱਚ ਸਾਡੇ ਘਰ ਹਰੀਸ਼ ਚੰਦਰ ਘੋਸ਼ ਨਾਂ ਦਾ ਬੰਦਾ ਹੋਇਆ, ਉਹਨੇ ਉਸ ਵੇਲੇ ਇਨਕਲਾਬੀ ਨਾਟਕ ਲਿਖੇ ਸੀ, ਇਹ ਉਹਦਾ ਘਰ ਹੈ ਕਹਿੰਦੇ ਬਾਈ। ਅੰਦਰ ਉਹਦੀਆਂ ਹੱਥ ਲਿਖਤਾਂ, ਕਿਤਾਬਾਂ, ਕਾਪੀਆਂ, ਮੰਜੇ, ਪੀੜ੍ਹੇ, ਕੁੱਲ ਨਿਸ਼ਾਨੀ ਸਾਂਭੀ ਪਈ ਹੈ। ਹਰ ਸਾਲ ਆਪਣੇ ਜਿਹੜੇ ਜਵਾਕਾਂ ਨੂੰ ਲਿਆਉਂਦੇ ਆ, ਦਿਖਾਉਂਦੇ ਆ ਕਿ ਆਹ ਬੰਦਾ ਸਾਡਾ ਇਨਕਲਾਬੀ ਕਵੀ ਹੋਇਆ, ਨਾਟਕਕਾਰ ਹੋਇਆ, ਉਹਦਾ ਘਰ ਆ, ਉਹਦੀਆਂ ਨਿਸ਼ਾਨੀਆਂ ਨੇ। ਜਿਹੜੇ ਸਾਡੀ ਖਾਤਰ ਬੰਦ ਬੰਦ ਕਟਵਾ ਗਏ, ਖੋਪੜੀਆਂ ਲਹਾ ਕੇ ਆਰਿਆਂ ਨਾਲ ਚੀਰੇ ਗਏ, ਜਿਹੜੇ ਨੀਹਾਂ ਚਿਣੇ ਗਏ, ਖੂਨ ਡੋਲ ਗਏ ਆਪਣਾ, ਪਰਿਵਾਰਾਂ ਦੇ ਪਰਿਵਾਰ ਕੁਰਬਾਨ ਕਰ ਗਏ, ਸਾਡੇ ਕੋਲੇ ਕੋਈ ਨਿਸ਼ਾਨੀ ਸਾਂਭੀ ਗਈ ਬਚੀ ਬਈ? ਕਿੱਥੇ ਗਈ ਸਰਹੰਦ ਦੀ ਨੀਂਹ? ਉੱਤੇ ਗੁਰਦੁਆਰਾ ਚਮਕੌਰ ਦੀ ਕੱਚੀ ਗੜੀ ਗਾਇਬ ਕਰਤੀ, ਠੰਡੇ ਬੁਰਜ ਢਾਹ ਤੇ, ਦਰਸ਼ਨੀ ਡਿਉਢੀਆਂ ਢਾਈ ਜਾਂਦੇ ਆ, ਅਨੰਦਪੁਰ ਸਾਹਿਬ ਦੇ ਕਿਲੇ ਗੁਰਦੁਆਰਾ ਤਬਦੀਲ ਕਰਤੇ, ਬੁੰਗੇ ਇੱਕ ਅੱਧਾ ਹੀ ਰਹਿ ਗਿਆ ਖਤਮ ਕਰਤੇ। ਦਰਬਾਰ ਸਾਹਿਬ ਜਾਂਦੇ ਹੋ ਬਾਈ, ਬੁੰਗੇ ਕਿੰਨੇ ਰਹਿ ਗਏ ਹੈਂ ਜੀ? ਬਾਬਾ ਬੁੰਗੇ ਨਹੀਂ ਪਤਾ ਹੋਣਾ ਪਹਿਲੀ ਗੱਲ ਤਾਂ। ਅਰਦਾਸ ਚ ਆਪਾਂ ਖੜੇ ਪੜ੍ਹਦੇ ਆ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਟਲ,
ਬੁੰਗਿਆਂ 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 ਦਾ ਤੇ ਪਤਾ ਵਾ, ਪਰ ਇਹਨਾਂ ਨੇ ਜਦੋਂ ਢਾਹ ਹੀ ਦਿੱਤੇ ਸਾਰੇ। ਇਹਦੇ ਬਾਬਾ ਜੀਵਨ ਸਿੰਘ ਦੇ ਨਾਂ ਤੇ ਉੱਥੇ ਬੁੰਗਾ ਸੀ ਅਨੰਦਪੁਰ ਸਾਹਿਬ।
ਸਾਰੇ ਰਾਮਗੜੀਆ ਬੁੰਗਾ ਇੱਕੋ ਰਹਿ ਗਿਆ ਬਾਈ, ਬਾਕੀ ਖਤਮ ਕਰਤੇ। ਧਿਆਨ ਮਾਰੋ ਗੱਲ ਕਿੱਥੇ ਖੜਨੀ ਆ ਜਾ ਕੇ, ਇੱਥੇ ਨਹੀਂ ਖੜਨੀ।
ਇੱਥੇ ਜੇ ਬਹਿ ਜਾ ਨਾ, ਇੱਥੇ ਨੇੜੇ ਹੋ ਕੇ ਬਹਿ ਜਾ।
ਆਦੋਂ ਚਾਰ ਪੰਜ ਸੌ ਸਾਲ ਬਾਅਦ ਕੋਈ ਮੇਰੇ ਵਰਗਾ ਉੱਠੂਗਾ, ਐਡੀ ਕਿ ਆਪਣੀ ਨਸਲ ਨੂੰ ਕੋਲੇ ਕਹੂਗਾ ਖੜਾ ਕੇ, ਪੁੱਤ ਸਾਡਾ ਇਤਿਹਾਸ ਚਮਕੌਰ ਦੀ ਕੱਚੀ ਗੜੀ ਬੋਲ ਕੱਲਾ ਕੱਲਾ ਸਵਾ ਸਵਾ ਲੱਖ ਨਾ ਪੜਿਆ। ਸਾਡਾ ਇਤਿਹਾਸ ਅਨੰਦਪੁਰ ਸਾਹਿਬ ਦੇ ਕਿਲਿਆਂ 'ਚ ਪਿਆ ਜਿੱਥੇ ਕੌਮ ਦੀ ਸਥਾਪਨਾ ਹੋਈ। ਸਾਡਾ ਇਤਿਹਾਸ ਸਰਹੰਦ ਦੀ ਨੀਂਹ 'ਚ ਪਿਆ ਜਿੱਥੇ ਨਿੱਕੀਆਂ ਜਿੱਦਾਂ ਨੇ ਚਿਣਵਾ ਕੇ ਆਪਣੇ ਆਪ ਕੌਮ ਦੀ ਨੀਂਹ ਮਜ਼ਬੂਤ ਕੀਤੀ। ਉਹਨੇ ਕਹਿਣਾ ਬਾਪੂ ਇਹ ਕਿਲੇ ਕੀ ਹੁੰਦੇ ਆ, ਗਲੀ ਕੀ ਹੁੰਦੀ ਹੈ, ਬੁੰਗੇ ਕੀ ਹੁੰਦੇ ਆ? ਮੇਰੇ ਵਰਗੇ ਕੋਲ ਕੋਈ ਜਵਾਬ ਹੋਊਗਾ? ਨਿਸ਼ਾਨੀ ਨਹੀਂ ਬਚੀ ਕੋਈ ਬਈ। ਤੁਹਾਡੇ ਪਿੰਡ 'ਚ ਕੋਈ ਖੂਹ ਹੋਣਾ ਹੈ, ਹੈਗਾ? ਕੱਲ ਨੂੰ ਢਾਹ ਕੇ ਉੱਤੇ ਕਮਰਾ ਪਾ ਦਿਓਗੇ ਤੇ ਸੌ ਸਾਲ ਬਾਅਦ, ਪੰਜਾਹ ਸਾਲ ਬਾਅਦ ਕਹੋਗੇ ਕਿ ਇੱਥੇ ਖੂਹ ਹੁੰਦਾ ਸੀ, ਹੜ ਚੱਲਦਾ ਹੁੰਦਾ ਸੀਗਾ, ਪਾਣੀ ਪੀਂਦੇ ਹੁੰਦੇ ਸੀ। ਤਾਂ ਜਵਾਕ ਕਹੂ ਬਾਪੂ ਖੂਹ ਕੀ ਹੁੰਦਾ?
ਬਾਪੂ ਜੀ, ਇੱਕ ਮਿੰਟ ਵੇਟ।
ਗਿਆਨ ਬਚਨ ਉੱਥੇ ਸਭ ਜਨਾਨੀਆਂ ਆਰਐਸਐਸ ਦੀਆਂ ਵੜੀਆਂ ਬਾਦਲਾਂ ਨੇ ਮੈਨੂੰ ਕਹਿਣ ਲੱਗੀ ਬਾਹਰ ਨਿਕਲ ਜਾ। ਉਹ ਜਨਾਨੀ ਆ, ਉਹ ਆਰਐਸਐਸ ਦੀ ਹੈ। ਫਿਰ ਬੇਟਾ ਬਾਦਲਾਂ ਨੇ ਬੜਾ
ਆਰ ਆਰ ਐਸ ਐਸ ਦਾ ਬਾਪੂ ਸਾਡੇ ਘਰਾਂ 'ਚ ਵੜ ਚੁੱਕੀ ਹੈ, ਗੁਰਦੁਆਰਾਂ 'ਚ ਭਈਏ ਉਹਨਾਂ ਦੇ ਆ ਚੁੱਕੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਵੜ ਚੁੱਕੇ ਨੇ।
ਬਾਈ ਬਾਈ ਬਾਈ।
ਸਾਰੀ
ਆ ਜਿਹੜੇ ਅੱਜ ਕਹਿੰਦੇ ਆ ਬਾਦਲ ਚੰਗਿਆ ਦੇਣ ਇਹਨਾਂ ਦੀ ਕੋਈ ਹੈ,
ਸਭ ਬਾਦਲਾਂ ਨੇ ਬੜਾ ਕਰਕੇ ਹੋਇਆ।
ਇਹ ਕੋਈ ਨਵੀਂ ਗੱਲ ਨਹੀਂ। ਇਹਦਾ ਜਮਾ ਆਪਾਂ ਨੂੰ ਉਹਨੂੰ ਧਿਆਨ ਹੀ ਨਹੀਂ ਮਾਰਿਆ। ਅੱਜ ਕਿਹੜਾ ਮਾਰਦੇ ਆ? ਆ ਕਈ ਪਿੰਡਾਂ 'ਚ ਮੈਂ ਆਇਆ, ਲੋਕ ਕਹਿੰਦੇ ਆ ਆਦੇ ਪਿਓ ਨੂੰ ਪਿਓ ਨਹੀਂ, ਬਾਦਲ ਨੂੰ ਬਾਪੂ ਕਹੀ ਜਾਂਦੇ ਆ।
ਹਾਲਾਤ ਇੱਥੋਂ ਤੱਕ ਸਾਡੇ ਨਿਗਰੇ ਖੜੇ ਆ। ਇਹ ਤਾਂ ਸਾਡੇ, ਮੈਂ ਉਹੀ ਗੱਲਾਂ ਕਰਦਾ ਸੀ ਵੀ ਮੇਰੀਆਂ ਗੱਲਾਂ ਕਿੰਨਾ ਚਿਰ ਚੇਤੇ ਰਹਿਣਗੀਆਂ। ਮੈਂ ਪਿੰਡ ਚੋਂ ਨਿਕਲਿਆ ਗੱਲਾਂ ਭੁੱਲ ਜਾਣਗੀਆਂ, ਇੰਨਾ ਚਿਰ ਹੀ ਬਈ ਅਸਰ ਰਹਿਣਾ। ਕਿਉਂ ਬਾਈ ਪਿੰਡ ਵਾਲਿਓ, ਕਿਉਂ ਨੌਜਵਾਨੋਂ ਅਸਰ ਕਿੰਨਾ ਚਿਰ ਰਹੂਗਾ ਬਾਈ? ਮੈਂ ਪਿੰਡੋਂ ਨਿਕਲਿਆ ਗੱਲ ਵੀ ਨਿਕਲ ਜਾਣੀ ਹੈ। ਮੈਂ ਖਡੂਰ ਸਾਹਿਬ ਗਿਆ, ਉੱਨੀ ਦੀ ਗੱਲ ਹੈ, ਬੀਬੀ ਖਾਲੜਾ ਖੜੀ ਸੀ ਸ਼ਹੀਦ ਭਾਈ ਜਸਵੰਤ ਸਿੰਘ ਖਾਲੜੇ ਦੇ ਘਰੋਂ। ਮੈਂ ਦੋ ਢਾਈ ਮਹੀਨੇ ਪ੍ਰਚਾਰ ਕੀਤਾ ਬਾਈ ਪਿੰਡਾਂ 'ਚ, ਉੱਥੇ ਵੱਡੇ ਵੱਡੇ ਇਕੱਠ ਹੋਇਆ ਕਰਨ, ਲੋਕਾਂ ਨੂੰ ਪੁੱਛਿਆ ਕਰਨ ਜਾ ਕੇ, ਮੈਂ ਭਾਈ ਖਾਲੜੇ ਬਾਰੇ ਜਾਣਦੇ ਹੋ? ਨਹੀਂ ਜੀ। ਮੈਂ ਬੀਬੀ ਤੂੰ ਨਹੀਂ ਜਾਣਦੀ। ਕਹਿੰਦੀ ਕੀ ਗੱਲ ਪੁੱਤ? ਮੈਂ ਜਿਨ੍ਹਾਂ ਨੂੰ ਆਈ ਨਹੀਂ ਪਤਾ ਖਾਲੜਾ ਹੈ ਕੌਣ, ਤੈਨੂੰ ਵੋਟ ਕਿੱਥੋਂ ਪਾ ਦੇਣਗੇ? ਕਹਿੰਦੀ ਇਹ ਵੀ ਤੇਰੀ ਗੱਲ ਠੀਕ ਹੈ। ਹਰਾ ਕੇ ਧਰਤੀ ਉਹ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਉਹ ਸੱਤ ਸਮੁੰਦਰੋਂ ਪਾਰ ਕੈਨੇਡਾ ਰਹਿੰਦਾ ਸੀ, ਕੈਨੇਡਾ ਦੀ ਧਰਤੀ ਤੋਂ ਚੱਲ ਕੇ ਪੰਜਾਬ ਆਇਆ। ਉਹਨੂੰ ਪਤਾ ਸੀ ਪੰਜਾਬ ਗਿਆ ਮਾਰ ਦੇਣਗੇ। ਉਹਦੀ ਆਖਰੀ ਸਪੀਚ ਸੁਣਿਓ ਕੀ ਕਹਿੰਦੀ ਆ। ਕਿਹਾ ਉਹਨੇ ਕਿ ਮੈਂ ਇੱਥੇ ਬੈਠਾ ਰਵਾਂ ਕੈਨੇਡਾ ਤੇ ਪੰਜਾਬ ਮੇਰੀ ਧਰਤੀ ਦੇ ਉੱਤੇ ਸਾਡੀ ਜਵਾਨੀ ਦੇ ਸ਼ਿਕਾਰ ਖੇਡੇ ਜਾਂਦੇ ਹੋਣ, ਝੂਠੇ ਮੁਕਾਬਲੇ ਹੁੰਦੇ ਹੋਣ, ਬੀਬੀਆਂ ਬੱਚੀਆਂ ਦੇ ਬਲਾਤਕਾਰ ਹੁੰਦੇ ਹੋਣ, ਇਹ ਮੇਰੀ ਜ਼ਮੀਰ ਨਹੀਂ ਮੰਨਦੀ, ਮੈਂ ਜਾਊਂਗਾ। ਉੱਥੋਂ ਚੱਲ ਕੇ ਇੱਥੇ ਆਇਆ ਬਈ, ਪੱਚੀ ਹਜ਼ਾਰ ਲਾਸ਼ਾਂ ਦੇ ਅੰਕੜੇ ਇਕੱਠੇ ਕੀਤੇ, ਸਿਵਿਆਂ 'ਚ ਗਿਆ, ਪਿੰਡਾਂ 'ਚ ਗਿਆ, ਮਿਊਨਿਸਪੈਲਟੀਆਂ ਕੋਲੇ ਗਿਆ। ਉਹ ਪੱਚੀ ਹਜ਼ਾਰ ਨੌਜਵਾਨ ਇਹ ਝੂਠੇ ਮੁਕਾਬਲਿਆਂ 'ਚ ਮਾਰ ਕੇ ਸਾੜ ਫੂਕਤਾ ਸੀ। ਉਹਨਾਂ ਰਿਕਾਰਡ ਇਕੱਠਾ ਕੀਤਾ। ਇੱਕ ਦਿਨ ਸੁਮੇਧ ਸੈਣੀ ਨੇ ਚੱਕਿਆ, ਵਿਚਾਲੋਂ ਪਾੜ ਕੇ ਮਾਰਤਾ ਜਿਉਂਦੇ ਨੂੰ। ਮਹਿਸੂਸ ਕਰਿਓ ਦਰਦ ਨੂੰ, ਸਾਡੇ ਚੁੰਡੀ ਵੱਢੇ ਬੰਦਾ ਤਰਾਹ ਨਿਕਲ ਜਾਂਦਾ ਹੈ ਤੇ ਵਿਚਾਲੋਂ ਪਾੜ ਕੇ ਮਾਰਤਾ। ਪੱਚੀ ਹਜ਼ਾਰ ਲਾਸ਼ਾਂ ਦੇ ਸਰਨਾਮੇ ਲੱਭਦਾ ਲੱਭਦਾ ਖੁਦ ਲਾਵਾਰਸ ਲਾਸ਼ ਬਣ ਗਿਆ ਤੇ ਸਾਨੂੰ ਪਤਾ ਹੀ ਨਹੀਂ ਖਾਲੜਾ ਹੈ ਕੌਣ। ਤੇ ਸੁਮੇਧ ਸੈਣੀ ਨੂੰ ਡੀਜੀਪੀ ਕਿਹਨੇ ਲਾਇਆ?
ਬਾਦਲਾਂ ਨੇ।
ਦੱਸੋ ਪਿੰਡ ਵਾਲਿਓ।
ਬਾਦਲ ਨੇ ਸਭ ਤੋਂ ਬੜਾ ਕਹਿਣਾ ਬਾਦਲ ਨੇ।
ਆ ਜਥੇਦਾਰ ਕੌਂਕੇ ਦੀ ਵੀਡੀਓ ਦੇਖੀ ਹੋਣੀ ਹੈ ਨਾ, ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਘਰੋਂ ਚੱਕਿਆ ਬਾਨਵੇਂ ਦੇ ਵਿੱਚ ਕੌਂਕੇ ਪਿੰਡ ਤੋਂ। ਉਹ ਬੇਅੰਤਾ ਬੁੱਚੜ ਹੁੰਦਾ ਸੀ ਸਰਕਾਰ ਚ ਉਦੋਂ, ਐਸਪੀ ਘੋਟਨੇ ਵਰਗਿਆਂ ਨੇ ਤਸ਼ੱਦਦ ਕੀਤਾ, ਟੋਟੇ ਟੋਟੇ ਕਰਕੇ ਦਰਿਆ 'ਚ ਰੋੜਤਾ। ਆ ਪਿੱਛੇ ਜੇ ਸੁਖਬੀਰ ਗਿਆ ਘਰੇ ਉਹਦੇ ਜਥੇਦਾਰ ਕੌਂਕੇ ਦੇ, ਉਹਦੀ ਧਰਮ ਪਤਨੀ ਨੂੰ ਕਹਿੰਦਾ ਸਾਡੀ ਸਰਕਾਰ ਆਉਣ ਤੋਂ ਇਨਸਾਫ ਦੇਵਾਂਗੇ। ਉਹ ਭਲਿਆ ਮਾਨਸਾ ਸਤਾਨਵੇਂ ਤੇਰਾ ਬਾਪੂ ਮੁੱਖ ਮੰਤਰੀ ਬਣ ਗਿਆ, ਤੂੰ ਗ੍ਰਹਿ ਮੰਤਰੀ ਬਣ ਗਿਆ, ਪੰਦਰਾਂ ਸਾਲ ਭਰਾਵਾ ਤੇਰਾ ਰਾਜ ਰਿਹਾ। ਕਿਸੇ ਨੇ ਬਾਂਹ ਫੜੀ ਸੀ, ਮੂੰਹ ਫੜਿਆ ਸੀ, ਇਨਸਾਫ ਦੇ ਦਿੰਦਾ। ਅਠਾਨਵੇਂ ਦੇ ਵਿੱਚ ਏਡੀਜੀਪੀ ਬੀਪੀ ਤਿਵਾੜੀ ਰਿਪੋਰਟ ਦਿੰਦਾ ਇਨਕੁਆਇਰੀ ਕਰਕੇ ਤੇ ਜਥੇਦਾਰ ਕੌਂਕੇ ਦੀ ਮੌਤ ਦੇ ਜ਼ਿੰਮੇਵਾਰ ਘੋਟਨੇ ਵਰਗੇ ਡੀਐਸਪੀ ਤੇ ਐਸਐਚਓ ਨੇ। ਰਿਪੋਰਟ ਦੱਬੀ ਕਿਹਨੇ?
ਬਾਦਲ
ਬੀਬੀ ਖਾਲੜਾ ਗਈ ਮਿਲਣ ਬਾਦਲ ਨੂੰ ਕਿ ਬਾਦਲ ਸਾਹਿਬ, ਜਿਹੜਾ ਤੁਸੀਂ ਵਾਅਦਾ ਕੀਤਾ ਸੀ ਸਰਕਾਰ ਸਤਾਨਵੇਂ ਚ, ਸਰਕਾਰ ਬਣਨ ਤੋਂ ਬਾਅਦ ਵੀ ਅਸੀਂ ਜਿੰਨੇ ਸਾਡੇ ਦੋਸ਼ੀ ਨੇ ਕਟਹਿਰੇ 'ਚ ਖੜੇ ਕਰਾਂਗੇ। ਉਹ ਕਹਿੰਦਾ ਕੋਈ ਗੱਲ ਨਹੀਂ, ਕਿ ਬਾਦਲ ਕਹਿੰਦਾ ਪਿਛਲੀਆਂ ਗੱਲਾਂ ਭੁੱਲ ਜਾਓ, ਆਪਾਂ ਅੱਗੇ ਵਧ ਗਏ।
ਇਜ਼ਹਾਰ ਆਲਮ, ਜਿਹਨੇ ਆਲਮ ਸੈਨਾ ਬਣਾਈ ਹੋਈ ਸੀ, ਇੱਕ ਪ੍ਰਾਈਵੇਟ ਮਲੇਰਕੋਟਲੇ ਤੋਂ ਹੁੰਦਾ ਸੀ। ਉਹ ਪ੍ਰਾਈਵੇਟ ਸੈਨਾ ਸਾਡੀਆਂ ਕੁੜੀਆਂ ਵੀ ਚੱਕ ਕੇ ਬਲਾਤਕਾਰ ਕਰਦੀ ਸੀ। ਉਹੀ ਆਲਮ ਸੈਨਾ ਨੌਜਵਾਨ ਮੁੰਡਿਆਂ ਨੂੰ ਵੀ ਮਾਰਦੀ ਸੀ। ਉਹਦੇ ਘਰ ਵਾਲੀ ਨੂੰ ਟਿਕਟ ਵੀ ਦਿੱਤੀ, ਚੇਅਰਮੈਨ ਵੀ ਬਣਾਇਆ, ਐਮਐਲਏ ਵੀ ਬਣਾਇਆ। ਆਪਾਂ ਕਹਿੰਦੇ ਜਿੰਦਾਬਾਦ ਆ ਬਾਈ। ਅੱਸੀ ਤੋਂ ਲੈ ਕੇ ਬਾਈ ਪਚਾਨਵੇਂ ਤੱਕ ਗੁਰਦੁਆਰੇ ਢਾਹ, ਅੱਗਾਂ ਲਾ, ਤਖਤ ਢਾਹ, ਗਲਾਂ ਟਾਇਰ ਪਾ ਕੇ ਫੂਕ ਤੇ ਪੰਜ ਪੰਜ ਸਾਲ ਦੇ ਜਵਾਕ ਤੱਕ ਮਾਰਤੇ ਆ। ਮਾਝੇ ਜਾਇਓ ਕਦੇ, ਤੁਹਾਡੀਆਂ ਰਿਸ਼ਤੇਦਾਰੀਆਂ ਬਹੁਤ ਹੋਣੀਆਂ।
ਮੈਂ ਮਾਝੇ ਰਹਿਣਾ ਜੀ,
ਚਾਲੀ ਚਾਲੀ ਸਾਲ ਹੋ ਗਏ ਬਾਈ ਮਾਝੇ 'ਚ ਬਰਾਤਾਂ ਨੀ ਕਿਹੜੀਆਂ ਪਿੰਡਾਂ 'ਚੋਂ।
ਇਹ ਸਾਰੇ ਮਾਝੇ ਦੇ ਹੀ ਹੈ।
ਪਤਾ ਮੈਨੂੰ ਬਾਪੂ ਪਤਾ, ਮੈਂ ਵੀ ਜਾਂਦਾ ਰਹਿੰਦਾ। ਉਹਨਾਂ ਘਰਾਂ ਦੀ ਦਾਸਤਾਨ ਸੁਣ ਕੇ, ਕਹਾਣੀ ਸੁਣ ਕੇ ਰੂਹ ਕੰਬ ਜਾਂਦੀ ਹੈ ਬਾਈ। ਕਿਸੇ ਘਰ ਦੇ ਪੰਜ, ਕਿਸੇ ਘਰ ਦੇ ਸੱਤ, ਅੱਠ ਸ਼ਹੀਦ ਨੇ, ਕੱਲੀਆਂ ਬੁੜੀਆਂ ਰਹਿ ਗਈਆਂ ਕਈ ਘਰਾਂ 'ਚ। ਅੱਸੀ ਤੋਂ ਲੈ ਕੇ ਪਚਾਨਵੇਂ ਤੱਕ ਇਹ ਘਾਣ ਹੋਇਆ ਤੇ ਆਪਾਂ ਦੋ ਹਜ਼ਾਰ ਦੋ ਤੱਕ ਆਉਂਦਿਆਂ ਭੁੱਲ ਗਏ ਸੀਗੇ ਕਿ ਪੰਦਰਾਂ ਸਾਲ ਦਾ ਘਾਣ। ਤੇ ਦੋ ਹਜ਼ਾਰ ਦੋ ਸਰਕਾਰ ਕਿਹਦੀ ਬਣਾਤੀ ਸੀ? ਕਾਂਗਰਸ ਦੀ, ਕੈਪਟਨ ਲਿਆਏ ਸੀ। ਅਸੀਂ ਅੱਡੇ ਘਾਣ ਕਰਾ ਕੇ ਭੁੱਲ ਜਾਂਦੇ ਆ ਬਾਈ। ਮੇਰੀਆਂ ਗੱਲਾਂ ਨੂੰ ਘੰਟੇ 'ਚ ਕਿੱਥੇ ਚੇਤੇ ਰੱਖੋ। ਆ ਮੁੰਡਾ ਇੱਕੀ ਤਰੀਕ ਨੂੰ ਸ਼ਹੀਦ ਹੁੰਦਾ ਖਨੌਰੀ ਬਾਰਡਰ ਤੇ, ਸ਼ੁਭਕਰਨ ਵੱਲੋਂ ਪਿੰਡ ਵਾਲਾ, ਸਿਰ 'ਚ ਗੋਲੀ ਵੱਜਦੀ ਹੈ। ਅਠਾਈ ਤਰੀਕ ਤੱਕ ਅਸੀਂ ਉੱਥੇ ਮੋਰਚਾ ਲਾ ਕੇ ਰੱਖਦੇ ਹਾਂ, ਉਹ ਸੜਕ ਦੇ ਉੱਤੇ, ਹਾਈਵੇ ਦੇ ਉੱਤੇ ਜਾਮ ਕਰਦੇ ਹਾਂ ਰਾਮਪੁਰੇ। ਅਠਾਈ ਤਰੀਕ ਨੂੰ ਜ਼ੀਰੋ ਐਫ ਆਈ ਆਰ ਦਰਜ ਹੁੰਦੀ ਹੈ ਪ੍ਰਾਈਵੇਟ ਬੰਦਿਆਂ ਤੇ, ਅਣਪਛਾਤੇ ਬੰਦਿਆਂ ਤੇ। ਬਹਿਬਲ ਗੋਲੀ ਕਾਂਡ ਹੋਇਆ ਸੀ ਬੇਅਦਬੀ ਵੇਲੇ, ਦੋ ਜਣੇ ਸ਼ਹੀਦ ਹੋ ਗਏ ਸੀ। ਬਾਦਲ ਨੇ ਅਣਪਛਾਤੀ ਪੁਲਿਸ ਤੇ ਪਰਚਾ ਦਿੱਤਾ ਸੀ ਤੇ ਭਗਵੰਤ ਮਾਨ ਕੀ ਕਹਿੰਦਾ ਹੁੰਦਾ ਸੀ ਉਦੋਂ ਕਿ ਪੁਲਿਸ ਅਣਪਛਾਤੀ ਕਿਵੇਂ ਹੋ ਗਈ। ਹੁਣ ਇਹਦੇ ਬਾਰੇ ਪੁੱਛੋ ਵੀ ਪੁਲਿਸ ਅਣਪਛਾਤੀ ਕਿਵੇਂ ਹੋ ਗਈ ਬਾਈ। ਢਾਈ ਸੌ ਮੁੰਡਾ ਜ਼ਖਮੀ ਹੋਇਆ, ਢਾਈ ਸੌ ਬੰਦਾ, ਤਿੰਨ ਮੁੰਡਿਆਂ ਦੀਆਂ ਅੱਖਾਂ ਨਿਕਲ ਗਈਆਂ ਨੇ, ਇੱਕ ਅੱਖ ਦੀ ਰੋਸ਼ਨੀ ਚਲੀ ਗਈ ਆ। ਉਹ ਮੁੰਡਾ ਪ੍ਰਿਤਪਾਲ ਨਵੇਂ ਗਾਉਂ ਵਾਲਾ, ਪੰਜਾਬ ਦੀ ਹੱਦ ਚੋਂ ਚੱਕ ਕੇ ਲਗੇ, ਲੱਤਾਂ ਭੰਨ, ਬਾਹਾਂ ਭੰਨ, ਜਵਾੜੇ ਭੰਨ ਤੇ ਬੋਰੀ ਚ ਪਾਏ ਕੁੱਟਿਆ, ਕੀ ਕਰਕੇ ਪੀਜੀਆਈ ਪਿਆ ਭੰਨਿਆ। ਕੋਈ ਪਰਚਾ ਦਰਜ ਹੋਇਆ? ਉਲਟਾ ਤਿੰਨ ਸੌ ਸੱਤ ਦਾ ਪਰਚਾ ਦਰਜ ਆ ਉਹਦੇ ਤੇ ਹਰਿਆਣਾ ਪੁਲਿਸ ਵੱਲੋਂ ਪ੍ਰਿਤਪਾਲ। ਭਗਵੰਤ ਕਹਿੰਦਾ ਮੈਂ ਪੰਜਾਬ ਲਾਣਾ। ਉਹ ਤੁਹਾਡੇ ਨਾਲ ਕੋਈ ਨਹੀਂ ਭਰਾਵੋ ਇੱਥੇ, ਤੁਹਾਡੀ ਆਪਣੀ ਲੜਾਈ ਤੁਹਾਨੂੰ ਆਪ ਲੜਨੀ ਪੈਣੀ ਆ ਬਾਈ। ਪਿੰਡ ਦੇ ਵਿੱਚ ਕੋਈ ਕਿਸਾਨਾਂ ਦੀ, ਮਜ਼ਦੂਰਾਂ ਦੀ, ਮੁਲਾਜ਼ਮਾਂ ਦੀ ਜਥੇਬੰਦੀ ਹੈ, ਉਹਦੇ ਨਾਲ ਜੁੜ ਜਾਓ ਬਾਈ, ਇਕੱਠੇ ਹੋ ਜਾਓ। ਕੋਈ ਘਟਨਾ ਵਾਪਰਦੀ ਹੈ ਪਿੰਡ 'ਚ, ਇੱਕ ਮੋਰੀ ਲੰਘ ਜਾ ਕਰੋ। ਤੁਹਾਡੇ ਏਕੇ 'ਚ ਬਹੁਤ ਵੱਡੀ ਤਾਕਤ ਆ ਬਾਈ। ਤੁਹਾਡੇ ਯਾਦ ਹੋਣਾ ਕਿਸਾਨੀ ਮੋਰਚੇ ਵੇਲੇ ਮੇਰੇ ਤੇ ਲੱਖ ਰੁਪਇਆ ਸਿਰ ਤੇ ਇਨਾਮ ਸੀ, ਦੋ ਪਰਚੇ ਹੋਏ ਦਿੱਲੀ ਪੁਲਿਸ ਵੱਲੋਂ। ਮਹਿਰਾਜ ਪਿੰਡ ਦੀ ਧਰਤੀ ਤੇ ਇਕੱਠ ਰੱਖਿਆ ਸੀ, ਕਹਿ ਕੇ ਆਇਆ ਸੀ ਵੀ ਆਉਂਗਾ, ਪੁਲਿਸ ਵੀ ਆਈ, ਮੈਂ ਵੀ ਆਇਆ, ਜ਼ਰੂਰਤ ਨਹੀਂ ਪਈ ਫੜ ਲੈਣ, ਕਿਉਂਕਿ ਆ ਲੋਕ ਨਾਲ ਸੀ। ਲੋਕਾਂ ਦੀ ਤਾਕਤ ਵੱਡੀ ਹੁੰਦੀ ਹੈ। ਇਸੇ ਭਗਵੰਤ ਨੇ ਪਰਚਾ ਦਿੱਤਾ ਮੇਰੇ ਤੇ ਪਿਛਲੇ ਸਾਲ ਹਰੀਕੇ ਪੱਤਣ ਤਰਨਤਾਰਨ ਜ਼ਿਲ੍ਹੇ 'ਚ ਕਿ ਲੱਖਾ ਚਿੱਟਾ ਵੇਚਦਾ।
ਜਿਹੜਾ ਬੰਦਾ ਦਸ ਸਾਲ ਤੋਂ ਪੰਜਾਬੀ ਬੋਲੀ ਲਈ, ਪਾਣੀਆਂ ਲਈ, ਕਿਸਾਨੀ ਲਈ, ਧਰਤੀ ਲਈ, ਮਜ਼ਦੂਰਾਂ ਲਈ ਲੜਦਾ ਰਿਹਾ ਹੋਵੇ, ਚਿੱਟੇ ਦੇ ਖਿਲਾਫ ਲੜਦਾ ਰਿਹਾ ਹੋਵੇ, ਉਹਦੀ ਆਵਾਜ਼ ਦੱਬਣ ਲਈ ਪਰਚਾ ਵੀ ਕਿਹੜਾ ਚਿੱਟਾ ਵੇਚਣ ਦਾ। ਆਹੀ ਲੋਕ ਇਕੱਠੇ ਹੋਏ ਮਹਾਰਾਜ ਉਸੇ ਧਰਤੀ ਦੇ ਉੱਤੇ ਪਰਚਾ ਰੱਦ ਕਰਨਾ ਪਿਆ ਬਾਈ। ਆ ਮੇਰਾ ਸਾਥੀ ਭਾਨਾ ਸਿੱਧੂ ਆ ਚੱਕਿਆ ਵੀਹ ਤਰੀਕ ਨੂੰ ਲੁਧਿਆਣੇ ਸੀ ਚ ਲੈ ਗਏ, ਨੰਗਾ ਕਰ, ਵੀਡੀਓ ਬਣਾ, ਬਰਫ਼ ਤੇ ਲਟਾ, ਚੈਨੀ ਖੋਹਣ ਦੇ ਪਰਚੇ, ਫਿਰੌਤੀਆਂ ਦੇ ਪਰਚੇ, ਆਵਾਜ਼ ਦੱਬਣ ਲਈ ਆਹੀ ਲੋਕ ਇਕੱਠੇ ਹੋ ਗਏ, ਭਾਨਾ ਛੱਡਣਾ ਪੈ ਗਿਆ। ਇਹ ਲੋਕਾਂ ਦੀ ਤਾਕਤ ਆ ਬਈ, ਜਿੱਥੇ ਲੋਕ ਜੁੜਦੇ ਨੇ ਵੱਡੀਆਂ ਵੱਡੀਆਂ ਹਕੂਮਤਾਂ ਗੋਡੇ ਟੇਕ ਦਿੰਦੀਆਂ ਨੇ ਬਾਈ। ਆ ਮੋਦੀ ਨੇ ਆ ਜਾਣਾ ਦੁਬਾਰੇ, ਯਾਦ ਰੱਖਿਓ। ਕਿਹੜੀਆਂ ਵੋਟਾਂ, ਕਿਹੜਾ ਸੰਵਿਧਾਨ, ਕਿਹੜਾ ਕਾਨੂੰਨ। ਅਗਲਾ ਇੱਕ ਦੇਸ਼, ਇੱਕ ਰੰਗ, ਇੱਕ ਬੋਲੀ, ਇੱਕ ਧਰਮ ਦੀ ਗੱਲ ਕਰਦਾ ਤੇ ਬਾਦਲ ਕਹਿੰਦੇ ਗੱਠਜੋੜ ਲਈ ਤਿਆਰ ਹੋਇਆ ਪਿਆ ਕੰਮ, ਉਹ ਗੋਲੀਆਂ ਮਾਰੀ ਜਾਂਦੇ ਆ। ਆਹੀ ਬੀਬਾ ਹਰਸਿਮਰਤ ਕਹਿੰਦੀ ਹੁੰਦੀ ਸੀ ਕਿ ਆ ਅੰਮ੍ਰਿਤਪਾਲ ਜਿਹੜਾ ਆਇਆ ਦੁਬਈ ਤੋਂ, ਇਹ ਕੱਲ੍ਹ ਦਾ ਛੋਕਰਾ ਸਾਨੂੰ ਇੱਥੇ ਆ ਕੇ ਮੱਤਾਂ ਦਿੰਦਾ ਤੇ ਮੁੰਡੇ ਮਰਵਾ ਦੂ, ਚੱਕ ਕੇ ਜੇਲ੍ਹ ਸਿੱਟੋ। ਇਹੀ ਬੀਬੀਆਂ ਕਹਿੰਦਾ ਹੁੰਦਾ ਸੀ ਕਿ ਅੰਮ੍ਰਿਤਪਾਲ ਨੂੰ ਸਾਨੂੰ ਦਿਓ ਦਸ ਮਿੰਟ, ਅਸੀਂ ਸਿੱਧਾ ਕਰਦੇ ਤੱਕਲੇ ਨੂੰ। ਹੁਣ ਝੜ ਨਾਲ ਜਾ ਕੇ ਬੰਨੇ ਕਿ ਅਸੀਂ ਨਾਲ ਆ ਯਾਰ। ਆਹੀ ਕਾਲੇ ਕਾਨੂੰਨ ਜਦੋਂ ਆਏ ਉੱਨੀ ਚ, ਪਹਿਲਾਂ ਕਹਿੰਦੇ ਕਾਨੂੰਨ ਚੰਗੇ ਬਹੁਤ ਹੈ, ਫਿਰ ਲੋਕਾਂ ਨੇ ਛਿੱਤਰ ਖਿੱਚ ਲਿਆ, ਰੌਲਾ ਪੈਣ ਲੱਗਿਆ, ਕਾਨੂੰਨ ਮਾੜੇ ਆ, ਗੱਠਜੋੜ ਤੋੜ ਲਿਆ। ਹੁਣ ਕਹਿੰਦੇ ਫੇਰ ਗੱਠਜੋੜ ਹੋ ਗਿਆ। ਇਸ ਕਰਕੇ ਬਈ ਤੁਹਾਡਾ ਕੋਈ ਨਹੀਂ, ਤੁਹਾਨੂੰ ਤੁਹਾਡੀ ਲੜਾਈ ਆਪ ਲੜਨੀ ਪੈਣੀ। ਇਕੱਠੇ ਰਿਹਾ ਕਰੋ ਮੇਰਾ ਵੀਰ। ਮੈਂ ਹੋਕਾ ਦੇਣ ਆਇਆ, ਮਗਰੋਂ ਜਾਣ ਤੋਂ ਬਾਅਦ ਆਪਾਂ ਬਹੁਤ ਉਂਗਲਾਂ ਭੰਨਦੇ ਆ, ਪਹਿਲਾਂ ਕੋਈ ਗੱਲ ਪੁੱਛਦੇ ਨਹੀਂ। ਮੈਂ ਲਾਲੇ ਵਾਲੇ ਪਿੰਡ ਰਾਤ ਕੱਟੀ ਪਹਿਲੀ ਗੁਰੂ ਘਰ ਚ ਤਲਵੰਡੀ ਸਾਬੋ ਕੋਲੇ ਨੌਜਵਾਨ ਮੁੰਡੇ ਇਕੱਠੇ ਹੋ ਕੇ ਆ ਗਏ, ਕਹਿੰਦੇ ਬਾਈ ਸਾਡੇ ਪਿੰਡ ਖੁੰਡ ਚਰਚਾ ਚੱਲੀ ਜਾਂਦੀ ਹੈ। ਮੈਂ ਕਿਹੜੀ? ਮੈਂ ਲੱਖਾ ਵੋਟਾਂ 'ਚ ਖੜਾ ਹੂੰ। ਮੈਂ ਕਿਹਾ ਬਾਰਾਂ 'ਚ ਵੀ ਖੜਾ ਸੀ, ਬਾਈ 'ਚ ਵੀ ਖੜਾ ਸੀ, ਚੌਵੀ 'ਚ ਵੀ ਬਠਿੰਡਾ ਲੋਕ ਸਭਾ ਤੋਂ ਐਮਪੀ ਦਾ ਐਲਾਨ ਛੇ ਮਹੀਨੇ ਪਹਿਲਾਂ ਕੀਤਾ ਹੋਇਆ। ਚੰਗਾ ਲੱਗਿਆ ਕੋਈ ਵੋਟ ਪਾ ਦੂ, ਨਾ ਲੱਗਿਆ ਨਾ ਪਾਓ। ਆ ਮਿਠਲੀ ਪਿੰਡ ਗਿਆ ਮੈਂ, ਉਹ ਇੱਕ ਬਾਈ ਆਇਆ ਮੇਰੇ ਕੋਲੇ, ਕਹਿੰਦਾ ਬਾਈ ਗੱਲ ਕਰਨੀ ਆ। ਮੈਂ ਦੱਸੋ ਬਾਈ। ਕਹਿੰਦਾ ਸਾਡੇ ਪਿੰਡ ਕੱਲ ਦਾ ਹੋਕਾ ਆਇਆ, ਇਹੀ ਚਰਚਾ ਚੱਲੀ ਜਾਂਦੀ ਹੈ ਹੋਕੇ ਤੋਂ ਬਾਅਦ ਵੀ ਲੱਖਾ ਬਾਦਲਾਂ ਤੋਂ ਪੰਜ ਸੌ ਕਰੋੜ ਰੁਪਇਆ ਲੈ ਗਿਆ। ਮੈਂ ਕਿਹਾ ਮੈਨੂੰ ਪੰਜ ਸੌ ਕਰੋੜ ਚ ਵੇਚਤਾ, ਖਹਿਰੇ ਨੂੰ ਤਿੰਨ ਸੌ ਕਰੋੜ ਚ ਵੇਚਤਾ ਉੱਨੀ ਚ, ਜਦੋਂ ਖਹਿਰਾ ਖੜਾ ਹੋਇਆ ਸੀ। ਅਕਾਲ ਝਾਣੀ ਪਿੰਡ ਗਿਆ ਮੈਂ, ਉੱਥੇ ਬੋਲ ਕੇ ਆਇਆ, ਮਗਰੋਂ ਮੁੰਡੇ ਦਾ ਫੋਨ ਆਇਆ, ਕਹਿੰਦਾ ਬਾਈ ਝਾੜੂ ਵਾਲੇ ਪੰਜ ਸੱਤ ਆਏ, ਉਹਦੇ ਬਾਬੇ ਬੈਠੇ ਤਾਂਸ ਖੇਡਦੇ ਸੱਤ ਚ, ਉਹਨਾਂ ਨੂੰ ਤੇਰੀ ਇੱਕ ਵੀਡੀਓ ਦਿਖਾਉਣ ਲੱਗੇ। ਉਹ ਵੀਡੀਓ ਪਤਾ ਕਿਹੜੀ ਹੈ? ਜਿੱਥੇ ਮੈਂ ਕਹਿੰਦਾ ਵੋਟਾਂ ਲੈ ਕੇ ਪੱਤਰੇ ਬਾਜ ਜਾਂਗੇ। ਸੁਣੀ ਆ ਬਾਈ? ਸੁਣੀ ਆ ਨਾ? ਉਹ ਨਾ ਮੈਂ ਇੱਕ ਲੰਮੀ ਚੌੜੀ ਇੰਟਰਵਿਊ ਆ, ਉਹ ਮੈਂ ਇੱਕ ਲੰਮੇ ਸੰਦਰਭ ਵਿੱਚ ਗੱਲ ਕਰਦਾ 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 ਆਉਣਾ, ਮੈਂ ਸਮਝਾਉਣ ਦੀ ਕੋਸ਼ਿਸ਼ ਕਰਦਾ ਵੀ ਲੋਕੋ ਯਕੀਨ ਨਾ ਕਰਿਆ ਕਰੋ ਲੀਡਰਾਂ ਤੇ, ਇਹ ਮੇਰੇ ਵਰਗੇ ਉਹਦੇ ਵੋਟਾਂ ਲੈ ਕੇ ਪੱਤਰੇ ਬਾਜ ਜਾਂਦੇ ਆ। ਉਹਨਾਂ ਟੋਟਾ ਘੱਟ ਲਿਆ ਪੰਦਰਾਂ ਵੀਹ ਸਕਿੰਟ ਦਾ, ਉਹਨੂੰ ਚਲਾ ਦਿੰਦੇ ਆ ਵੀ ਲੱਖਾ ਤਾਂ ਐ ਕਹਿੰਦਾ। ਉਹ ਬਾਬੇ ਕਹਿੰਦੇ ਅੱਛਾ ਯਾਰ ਗੱਲਾਂ ਬਹੁਤ ਸਿਆਣੀਆਂ ਕਰਦਾ, ਇਹ ਵੀ ਇਹੋ ਜਿਹੀ ਆ।
ਸੋ ਮੇਰੇ ਖਿਲਾਫ ਇੱਕ ਵਰਤਾਂਤ ਜਿਹੜਾ ਭੰਡੀ ਪ੍ਰਚਾਰ ਦਾ ਘੜਿਆ ਜਾ ਰਿਹਾ। ਸੋ ਇੱਕ ਪਿੰਡ ਮੈਂ ਗਿਆ ਕਿ ਬਾਪੂ ਕਹਿੰਦਾ ਸ਼ੇਰਾ ਮੈਂ ਤੂੰ ਭਗਵੰਤ ਨੂੰ ਕਹਿੰਦਾ ਭਗਵੰਤ ਆਇਆ, ਭਗਵੰਤ ਆਉ, ਮੈਂ ਤੇਰੀਆਂ ਵੀਡੀਓ ਸੁਣਦਾ, ਨਾਲੇ ਗਨਮੈਨ ਲਈ ਫਿਰਦਾ ਭਗਵੰਤ ਤੋਂ ਸਰਕਾਰੀ ਪੁਲਿਸ ਵਾਲੇ। ਮੈਂ ਬਾਪੂ ਜਿੱਦੇ ਮੂਸੇ ਵਾਲੇ ਦਾ ਕਤਲ ਹੋਇਆ, ਮੈਨੂੰ ਏਡੀਜੀਪੀ ਤੇ ਕਿਹਦੀ ਬਣਨੀ ਆ ਬਾਈ? ਦੱਸੋ ਬਾਈ। ਅੱਜ ਤੱਕ ਸਰਕਾਰ ਤੋਂ ਜਵਾਬ ਨਹੀਂ ਦੇ ਹੋਇਆ ਬਾਈ। ਇਸ ਕਰਕੇ ਬੇਨਤੀ ਕਰਨਾ ਬਾਈ, ਲੱਖਾ ਚਾਹੇ ਬੀਜੇਪੀ ਨਾਲ ਜੋੜ ਦਿਓ, ਚਾਹੇ ਆਮ ਆਦਮੀ ਪਾਰਟੀ ਨਾਲ ਜੋੜ ਦਿਓ, ਚਾਹੇ ਬਾਦਲਾਂ ਨਾਲ ਜੋੜ ਦਿਓ, ਚਾਹੇ ਏਜੰਸੀਆਂ ਦਾ ਬਣਾ ਦਿਓ, ਚਾਹੇ ਕਿਸੇ ਕਾਂਗਰਸ ਨਾਲ ਜੋੜ ਦਿਓ, ਜਿਹਦਾ ਮਰਜ਼ੀ ਬੰਦਾ ਬਣਾ ਦਿਓ। ਲੱਖਾ ਪੰਜ ਸੌ ਗਾਲ ਕੱਢ ਦਿਓ, ਲੱਖੇ ਨੂੰ ਪੰਜ ਸੌ ਕੱਢਣੀ, ਹਜ਼ਾਰ ਕੱਢ ਦਿਓ ਜਿੱਥੇ ਪੰਜ ਸੌ ਕੱਢਣੀ ਹੈ। ਭੁੱਲ ਜਾਓ ਲੱਖਾ ਪਿੰਡ ਆਇਆ ਸੀ, ਲੱਖਾ ਕਹਿ ਕੇ ਕੀ ਗਿਆ ਚੇਤੇ ਰੱਖਿਓ ਬਾਈ। ਲੱਖਾ ਕਹਿਣ ਆਇਆ ਜ਼ਮੀਨਾਂ ਨਾ ਵੇਚਿਓ, ਆਪਣੀ ਬੋਲੀ ਸਾਂਭ ਲਓ, ਆਪਣੀਆਂ ਨਸਲਾਂ ਮਗਰ ਸਕੂਲਾਂ 'ਚ ਪਤਾ ਕਰੋ, ਇਤਿਹਾਸ ਦੀਆਂ ਕੋਈ ਨਿਸ਼ਾਨੀਆਂ ਸਾਂਭ ਕੇ ਰੱਖੋ, ਪਿੰਡਾਂ 'ਚ ਭਈਆਂ ਦੀ ਵੋਟ ਨਾ ਬਣਨ ਦਿਓ, ਪਿੰਡਾਂ ਦਾ ਭਾਈਚਾਰਾ ਕਾਇਮ ਰੱਖੋ ਬਾਈ, ਸਿਵੇ ਇਕੱਠੇ ਕਰ ਲਓ। ਮੈਂ ਪਿੰਡਾਂ ਜਾਂਦਾ, ਗੁਰਦੁਆਰੇ ਚਾਰ ਚਾਰ ਜਾਤਾਂ ਦੇ ਨਾਂ ਤੇ, ਇਹ ਮਜ਼ਹਬੀ ਸਿੱਖਾਂ ਦਾ, ਰਵਿਦਾਸੀਆਂ ਦਾ, ਇਹ ਜੱਟਾਂ ਦਾ, ਸਿਵੇ ਵੀ ਅੱਡੋ ਅੱਡੀ ਨੇ, ਇੱਥੇ ਤਾਂ ਨਹੀਂ ਹੈਗੇ ਬਾਈ। ਚੰਗੀ ਗੱਲ ਹੈ। ਚੁੱਗੇ ਖੁਰਦ ਮੈਂ ਛੋਟਾ ਜਿਹਾ ਪਿੰਡ ਉੱਤੇ ਗਿਆ, ਮੈਂ ਸਿਵੇ ਕਿੰਨੇ ਆ? ਕਹਿੰਦੇ ਦੋ ਆ। ਮੈਂ ਇਕੱਠੇ ਕਰ ਲਓ। ਕਹਿੰਦੇ ਦੁਬਾਰੇ ਨਾਲ ਗੱਲ ਕਰਦੀ, ਡਾਂਗਾਂ ਖੜਕ ਪੈਣਗੀਆਂ ਸਾਡੇ ਪਿੰਡ ਤਾਂ ਬਾਈ। ਮੈਂ ਗੁਰਦੁਆਰੇ, ਕਹਿੰਦੇ ਗੁਰਦੁਆਰੇ ਇੱਕੋ ਹੀ ਹੈ, ਵਿਚਾਲੇ ਕੰਧ ਕੱਢੀ ਵੀ ਹੈ। ਤੇ ਸਿੱਖੀ ਹੈ ਜੀ, ਸਾਡੇ ਗੁਰੂਆਂ ਨੇ ਜਾਤ ਪਾਤ ਊਚ ਨੀਚ ਭੇਦ ਭਾਵ ਖਤਮ ਕਰਕੇ ਮਾਨਸ ਕੀ ਜਾਤ ਸਭੇ ਕਈ ਪਹਿਚਾਣ ਦੀ ਗੱਲ ਕੀਤੀ। ਅਸੀਂ ਕਹਿੰਦੇ ਪੰਜਾਬ ਬਚਾ ਲਓ, ਪੰਜਾਬ ਕਿੱਥੋਂ ਬਾਜੂ ਬਾਈ?
ਭਾਈ ਪਿੰਦੇ,
ਆਹ ਦਾ ਬੰਦਾ ਨਹੀਂ ਇਕੱਠਾ ਫੂਕਣ ਨੂੰ ਤਿਆਰ ਵਾਲੇ ਪਿੰਡਾਂ 'ਚ ਰਹਿੰਦਾ। ਮੈਂ ਤਾਂ ਹੋਰ ਗੱਲ ਕਰਦਾ, ਵਧੀਆ ਗੱਲ ਇੱਕ ਸਿਵੇ ਗੁਰੂ ਘਰ ਇਕੱਠੇ ਆਉਣੇ ਜਾਂਦੇ ਹੋ, ਇਹ ਰਵਾਇਤ ਪਾਓ ਕਿ ਸੰਗਰਾਂਦ ਦੇ ਦਿਨ ਆਪਾਂ ਇਕੱਠੇ ਹੁੰਦੇ ਆ ਬਾਈ ਪਿੰਡ 'ਚ।
ਮੈਂ ਕਹਿੰਦਾ ਰੰਧਾਵੇ ਨੂੰ ਐਂ ਕਹਿੰਦੀ ਕਾਰਾਂ ਦਾ ਪੁੱਛ ਲੈ ਕਿਸੇ ਘਰੇ ਠਾਹ ਦੇਵਾਂਗੇ। ਨਾਲ ਹੀ ਹੈ ਪਿੰਡ, ਦੋ ਕਿਲੋਮੀਟਰ ਤਾਂ।
ਸੌ ਰੁਪਈਆ ਹਰ ਬੰਦਾ ਕੱਢਿਆ ਕਰੋ। ਕੋਈ ਪਿੰਡ ਦਾ ਗਰੀਬ ਬੰਦਾ ਬਿਨਾਂ ਇਲਾਜ ਤੋਂ ਮਰਦਾ, ਉਹਦੀ ਮਦਦ ਕਰੋ, ਬਿਨਾਂ ਘਰ ਤੋਂ ਬੈਠਾ ਉਹਦੀ ਮਦਦ ਕਰੋ ਬਾਈ। ਫਿਰ ਆਪਾਂ ਕਹਿ ਦਿੰਦੇ ਹਾਂ ਸਾਡੇ ਬੰਦੇ ਦੂਜੇ ਧਰਮਾਂ ਚਲੇ ਗਏ, ਸਾਡੇ ਬੰਦੇ ਡੇਰਿਆਂ ਵੱਲ ਹੋ ਗਏ, ਆਪਣੇ ਬੰਦੇ ਦੀ ਬਾਂਹ ਹੀ ਨਹੀਂ ਫੜਨੀ ਬਾਈ, ਹੋਣਾ ਹੀ ਹੈ। ਕਹਿੰਦੇ ਆ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਪਰ ਉਹ ਏਕਾ ਨਜ਼ਰ ਵੀ ਆਉਣਾ ਚਾਹੀਦਾ ਬਾਈ। ਇਹ ਹੋਕਾ ਦੇਣ ਆਇਆ, ਤੇਰਾਂ ਹਜ਼ਾਰ ਪੰਜਾਬ ਦੇ ਪਿੰਡ 'ਚ ਜਾਣਾ, ਤੁਹਾਡੇ ਕੋਲੇ ਆਇਆ। ਜੇ ਤੁਹਾਡੇ ਪੰਜ ਪਰਸੈਂਟ ਬੰਦਿਆਂ ਦੇ ਮੇਰੀਆਂ ਗੱਲਾਂ ਪੱਲੇ ਪੈ ਗਈਆਂ, ਮੇਰਾ ਇੱਥੇ ਆਉਣਾ ਸਫਲ ਆ। ਪੰਜ ਸਾਲ ਲਾਉਣਾ, ਸੱਤ ਸਾਲ ਜਾਣਾ ਤੇਰਾਂ ਹਜ਼ਾਰ ਪਿੰਡ 'ਚ, ਆਹੀ ਜਾਗ ਲਾ ਗਿਆ ਜਿਵੇਂ ਆਪਣੇ ਪੰਜਾਬ ਦੇ ਲੋਕਾਂ ਨੂੰ। ਉੱਠ ਕੇ ਉਹਨਾਂ ਲੋਕਾਂ ਨੇ ਆਪਣੀ ਬੋਲੀ, ਵਿਰਸਾ, ਇਤਿਹਾਸ, ਪਾਣੀ, ਧਰਤੀ ਬਚਾ ਲਈ, ਨਸਲਾਂ ਬਚਾ ਲਈਆਂ, ਇਕੱਠੇ ਹੋ ਗਏ, ਸਿਵੇ ਗੁਰੂ ਘਰ ਇਕੱਠੇ ਕਰ ਲਏ, ਤਾਂ ਮੈਂ ਸਮਝੂਗਾ ਮੇਰੀ ਯਾਤਰਾ ਦਾ ਮਿਸ਼ਨ ਸਫਲ। ਜੇ ਗੱਲ ਐਮ ਐਲ ਏ ਐਮ ਪੀ ਬਣਦੀ ਹੁੰਦੀ ਨਾ ਬਾਈ, ਵੀਹ ਸੌ ਬਾਈ ਵਾਲੀਆਂ ਵੋਟਾਂ ਤੋਂ ਪਹਿਲਾਂ ਭਗਵੰਤ ਮਾਨ ਤੇ ਮੇਰਾ ਜਾਣਕਾਰ ਰਿਹਾ ਭਗਵੰਤ ਮਾਨ, ਅਸੀਂ ਪੀਪਲ ਪਾਰਟੀ 'ਚ ਇਕੱਠਿਆਂ ਨੇ ਕੰਮ ਕੀਤਾ।
ਅਸੀਂ ਭਵਾਨੀਗੜ੍ਹ ਇਕੱਠੇ ਹੋ ਗਏ, ਮੈਂ, ਜਗਦੀਪ, ਸੁੱਖੀ ਦੇ ਨਾਲ ਹੁੰਦਾ ਮੁੰਡਾ ਭੰਤ ਨੇ ਤੇ ਭੰਤ। ਉਦੋਂ ਹਲੇ ਇਹ ਮੁੱਖ ਮੰਤਰੀ ਦਾ ਚਿਹਰਾ ਨਹੀਂ ਸੀ ਬਣਾਇਆ। ਮੈਨੂੰ ਕਹਿੰਦਾ ਲੱਖੇ ਸਾਡੇ ਨਾਲ ਆ ਜਾ, ਰਲ ਜਾ, ਹੱਥ ਮਿਲਾ, ਪੰਜ ਟਿਕਟਾਂ ਲੈ ਲਾ। ਮੈਂ ਕਿਹਾ ਬਾਈ ਨਹੀਂ, ਤੂੰ ਜਿੱਤ ਕੇ ਤੇਰਾ ਮੂੰਹ ਦਿੱਲੀ ਵੱਲ, ਪਿੱਠ ਪੰਜਾਬ ਵੱਲ ਹੋ ਜਾਣੀ ਹੈ, ਸਾਡਾ ਜਿੱਤ ਕੇ ਹਾਰ ਕੇ ਮੂੰਹ ਪੰਜਾਬ ਵੱਲ ਹੀ ਰਹਿਣਾ। ਅੱਜ ਵੀ ਬਾਈ ਇੱਥੇ ਖੜੇ ਆ ਤੁਹਾਡੇ ਕੋਲੇ। ਆਹ ਲੋਕ ਰੱਬ ਵਰਗੇ ਹੁੰਦੇ ਆ, ਹਰ ਬੰਦੇ ਅੰਦਰ ਪਰਮਾਤਮਾ ਵਸਦਾ ਹੈ। ਤੁਹਾਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਆ, ਸਾਰੀਆਂ ਧਿਰਾਂ ਅੱਜ ਵੀ ਕਹਿੰਦੀਆਂ ਸੀ ਲੱਖਿਆ ਕੱਲਾ ਕਿੱਥੋਂ ਲੜ ਲਏਗਾ, ਸਾਡੇ ਨਾਲ ਹੱਥ ਮਿਲਾ, ਸਾਡੇ ਨਾਲ ਮਿਲਾ, ਸਾਡੇ ਨਾਲ ਆ ਜਾ, ਪਾਰਟੀਆਂ ਬੜੀਆਂ ਮਜ਼ਬੂਤ ਹੁੰਦੀਆਂ ਨੇ। ਮੈਂ ਕਿਹਾ ਨਹੀਂ, ਕਿਰਦਾਰ ਮਾਰ ਕੇ ਨਹੀਂ, ਚਾਹੇ ਪੰਜਾਹ ਵੋਟਾਂ ਨਾ ਪੈਣ। ਅੱਜ ਤੋਂ ਪੰਜਾਹ ਸਾਲ ਪਹਿਲਾਂ ਮੁੱਖ ਮੰਤਰੀ ਕੌਣ ਹੋਇਆ ਬਾਈ ਜਾਣਦੇ ਹੋ? ਪੰਜ ਸੌ ਸਾਲ ਪਹਿਲਾਂ ਦੁੱਲਾ ਭੱਟੀ ਹੋਇਆ। ਅੱਜ ਵੀ ਲੋਹੜੀਆਂ ਦੇ ਉੱਤੇ ਗੀਤ ਗਾਏ ਜਾਂਦੇ, ਕਿੱਸੇ ਕਹਾਣੀਆਂ ਸੁਣਾਈਆਂ ਜਾਂਦੀਆਂ। ਉਹ ਕਿਰਦਾਰ ਸੀ, ਕਿਰਦਾਰ ਸਦੀਆਂ ਜਿਉਂਦੇ ਰਹਿੰਦੇ ਆ ਬਾਈ। ਇੱਥੇ ਕੋਈ ਦੋ ਕਰੋੜ ਦੀ ਗੱਡੀ ਤੇ ਚੜ੍ਹਿਆ ਹੁੰਦਾ ਹੋਵੇ ਬੰਦਾ, ਪੱਲੇ ਕਿਰਦਾਰ ਨਾ ਹੋਵੇ, ਦੁਨੀਆ ਪਿੱਠ ਘੁਮਾ ਕੇ ਲੰਘਦੀ, ਕੋਈ ਹੋਊਗਾ ਜਾਂ ਲੰਘ ਗਿਆ ਲੰਘ ਗਿਆ ਸੀ। ਸਾਈਕਲ ਤੇ ਚੜ੍ਹਿਆ ਹੁੰਦਾ ਹੋਵੇ, ਪੱਲੇ ਕਿਰਦਾਰ ਹੋਵੇ, ਦੁਨੀਆ ਸਲਾਮਾਂ ਕਰਦੀ ਹੈ, ਖੜ ਕੇ ਦੇਖਦੀ ਹੈ। ਇਹ ਕਿਰਦਾਰ ਹੁੰਦੇ ਨੇ ਬਾਈ। ਸਾਡੇ ਕਿਰਦਾਰ ਬੜੇ ਉੱਚੇ ਤੇ ਸੁੱਚੇ ਸੀ। ਮੈਂ ਅਖੀਰਲੀ ਗੱਲ ਸੁਣਾਉਣ ਲੱਗਿਆ। ਬਠਿੰਡੇ ਪੁਲਵਾਮਾ ਅਟੈਕ ਵੇਲੇ ਨੌਜਵਾਨ ਮੁੰਡੇ ਕੁੜੀਆਂ ਮੇਰੇ ਕੋਲ ਇਕੱਠੇ ਹੋ ਕੇ ਆ ਗਏ। ਪੁਲਵਾਮਾ ਅਟੈਕ ਹੋ ਜੰਮੂ ਕਸ਼ਮੀਰ, ਬਹੁਤ ਡਰ ਗਏ ਵਿਚਾਰੇ। ਇਕੱਠੇ ਹੋਏ ਸੀ, ਬਠਿੰਡੇ ਆ ਗਏ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਤੁਸੀਂ ਪੰਜਾਬ ਹੀ ਪੜ੍ਹਨ ਕਿਉਂ ਆਏ? ਉਹ ਕਹਿੰਦੇ ਸਭ ਤੋਂ ਜ਼ਿਆਦਾ ਆਪਣੇ ਆਪ ਨੂੰ ਸੁਰੱਖਿਅਤ ਅਸੀਂ ਸਿੱਖਾਂ ਕੋਲੇ ਮਹਿਸੂਸ ਕਰਦੇ ਹਾਂ। ਇਹ ਸਾਡੇ ਕਿਰਦਾਰ ਨੇ ਬਾਈ, ਪਰ ਅੱਜ ਦਿਨੋਂ ਦਿਨ ਨਿਘਾਰ ਆ ਰਹੇ ਆ। ਸੋ ਪਿੰਡ ਵਾਲਿਓ, ਗੱਲਾਂ ਤੇ ਬਈ ਅਮਲ ਕਰ ਲਿਓ, ਲੜ ਬੰਨ੍ਹ ਲਿਓ, ਇਧਰੋਂ ਸੁਣੋ ਇਧਰੋਂ ਨਾ ਕੱਢਿਓ, ਜੋ ਕਿਹਾ ਚੇਤੇ ਰੱਖਿਓ, ਭੁੱਲ ਜਿਓ ਲੱਖਾ ਪਿੰਡ ਆਇਆ ਸੀ, ਗੱਲਾਂ ਤੇ ਚੇਤੇ ਰੱਖਿਓ। ਅਖੀਰ ਤੇ ਬੇਨਤੀ ਹੈ ਸਾਡੀ ਜਥੇਬੰਦੀ।